ਤੁਹਾਡੇ ਮੁਤਾਬਕ ਜਿਹੜਾ ਤੁਸੀਂ ਜਿਹੜਾ ਚੜ੍ਹਦੀ ਕਲਾ ਸਿਸਟਮ ਸ਼ੁਰੂ ਕੀਤਾ, ਇਹਨੂੰ ਥੋੜੇ ਲਫ਼ਜ਼ਾਂ ਦੇ ਵਿੱਚ ਜੇ ਕੈਦ ਕਰਕੇ ਦੱਸਣਾ ਹੋਵੇ ਤੇ ਕੀ ਸਮਝਦੇ ਹੋ ਚੜ੍ਹਦੀ ਕਲਾ ਨੂੰ?
ਜਿਵੇਂ ਤੁਸੀਂ ਕਿਹਾ, ਸ਼ਬਦ ਦਾ ਤਾਂ ਸਭ ਨੂੰ ਪਤਾ ਹੀ ਆ। ਦੇਖੋ, ਚਾਰ ਚੀਜ਼ਾਂ ਦੇ ਦੁਆਲੇ ਬੰਦਾ ਘੁੰਮਦਾ। ਇਹ ਚਾਰ ਚੀਜ਼ਾਂ ਨੂੰ ਜੇ ਤੁਸੀਂ ਐਡਰੈਸ ਕਰ ਲਓਗੇ, ਤੁਸੀਂ ਰੋਜ਼ ਚੜ੍ਹਦੀ ਕਲਾ ਦਾ ਮਤਲਬ ਜਿਵੇਂ ਅੰਗਰੇਜ਼ੀ ਕਹਿੰਦੇ ਆ, to be in higher energy state all day every day.
ਤੁਸੀਂ ਡਿਪਰੈਸ਼ਨ ਨੂੰ ਦੂਰ ਕਰਨ ਦੀਆਂ ਗੱਲਾਂ ਕਰਦੇ ਹੋ, ਥੱਲੇ ਲੋਕਾਂ ਨੇ ਲਿਖਿਆ ਹੁੰਦਾ ਵਾ ਕਿ ਆਈ ਤੇ ਆਪ ਹੀ ਡਿਪਰੈਸ਼ਨ 'ਚ ਆ।
ਮੈਂ ਤਾਂ ਇੰਜੋਏ ਕਰਦਾ ਹੁਣ। ਫਿਰ ਮੈਂ ਆਪਦੇ ਆਪ ਨੂੰ ਇਹ ਨਹੀਂ ਦੇਖਦਾ ਵੀ ਮੈਂ ਦੇਖਣ ਨੂੰ ਜੋਕਰ ਲੱਗਦਾ ਜਾਂ ਕੀ ਲੱਗਦਾ ਜਾਂ ਮੇਰਾ ਮਜ਼ਾਕ, ਮੇਰਾ ਆਪਣੀ ਤਾਂ ਗੱਲ ਹੀ ਨਹੀਂ ਰਹੀ
ਕਰਦੇ ਆ। ਪਿੱਛੇ ਜੇ ਇੱਕ ਤੁਹਾਡੀ ਵੀਡੀਓ ਵੇਖੀ ਸੀ, $500 ਦੀ ਬੋਤਲ ਆਉਂਦੀ ਜਿਹੜੀ ਵੱਡੀ, ਠੀਕ ਹੈ, ਤੇ ਤੁਸੀਂ ਉਹਨੂੰ ਰੋੜਿਆ ਕਿ 50-60 ਦੀ ਬੋਤਲ ਦੋ ਤਿੰਨ ਲੈ ਕੇ ਰੋੜ ਦਿੰਦੇ।
ਉਹ ਵੀ ਬੜੇ ਕਮੈਂਟ ਆਏ। ਜ਼ਹਿਰ ਤਾਂ ਜ਼ਹਿਰ ਆ, ਚਾਹੇ 50 ਦੀ ਚਾਹੇ 250 ਦੀ ਬੋਤਲ ਆ। ਇਹਨੂੰ ਜੱਜ ਨਹੀਂ ਕਰ ਰਿਹਾ, ਜਿਹਨੇ ਪੀਣੀ ਆ ਪੀ ਜਾਵੇ। ਆਪਣਾ ਮੈਸੇਜ ਉਹਨਾਂ ਲਈ ਆ ਜਿਨ੍ਹਾਂ ਦੇ ਮੈਨੂੰ ਮੈਸੇਜ ਆਉਂਦੇ ਨੇ ਵੀ ਅਸੀਂ ਮਰ ਗਏ, ਸਾਨੂੰ ਬਚਾ। ਮੈਂ ਉਹਨਾਂ ਨੂੰ ਫਿਰ ਇੰਸਪਾਇਰ ਕਰਨ ਲਈ ਮੈਂ ਵੀਡੀਓ ਬਣਾਉਣਾ।
ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਮੈਂ ਨਵ ਸਰਕਾਰੀਆ, ਪ੍ਰੋਗਰਾਮ Gall te hall ਉਹ ਲੈ ਕੇ ਤੁਹਾਡੇ ਲਈ ਹਾਜ਼ਰ ਹਾਂ। ਤੇ ਮੈਂ ਤੁਹਾਡੇ ਨਾਲ ਵਾਅਦਾ ਕੀਤਾ ਸੀ ਕਿ ਜਿੱਥੇ ਆਪਣਾ ਪ੍ਰਾਪਰਟੀ ਦੀਆਂ ਮੈਂ ਤੁਹਾਡੇ ਨਾਲ ਗੱਲਾਂ ਬਾਤਾਂ ਕਰਾਂਗਾ, ਉੱਥੇ ਵੱਖ-ਵੱਖ ਵਿਸ਼ਿਆਂ ਦੇ ਉੱਤੇ ਤੇ ਜਿਹੜੇ ਮਸਲਿਆਂ ਦੇ ਉੱਤੇ ਜਾਂ ਜਿਹੜੀਆਂ ਚੀਜ਼ਾਂ ਜ਼ਿੰਦਗੀ ਦੇ ਵਿੱਚ ਡਿਫਰੈਂਸ ਜਿਹੜਾ ਕ੍ਰੀਏਟ ਕਰਦੀਆਂ, ਜਿਨ੍ਹਾਂ ਲੋਕਾਂ ਨੇ ਕੁਝ ਯੂਨੀਕ ਕੀਤਾ ਹੋਇਆ ਤੇ ਬਾਕੀ ਭੀੜ ਤੋਂ ਨਿਕਲ ਕੇ ਵੱਖ ਹੋ ਕੇ ਜਿਹੜਾ ਆਪਣਾ ਆਪ ਦਰਸਾਇਆ ਤੇ ਚੇਂਜਸ ਕਰਕੇ ਵਿਖਾਈਆਂ, ਆਪਣੇ ਮਨ ਤੇ ਜਿੱਤ ਪਾਈ ਆ, ਇਹੋ ਜਿਹੀਆਂ ਤੁਹਾਨੂੰ ਮੈਂ ਦੱਸਿਆ ਸੀ ਕਿ ਸ਼ਖਸੀਅਤਾਂ ਜਿਹੜੀਆਂ ਤੁਹਾਡੇ ਜਿਹੜੀਆਂ ਰੂਬਰੂ ਕਰਾਵਾਂਗਾ ਤੇ ਇੱਕ ਡਿਫਰੈਂਟ ਐਂਗਲ ਤੋਂ, ਜੋ ਮੇਰਾ ਨਵ ਸਰਕਾਰੀਆ ਐਂਗਲ ਆ, ਉਹਦੇ ਤੋਂ ਮੈਂ ਤੁਹਾਡੇ ਨਾਲ ਜਿਹੜੀਆਂ ਉਹ ਸ਼ਖਸੀਅਤਾਂ ਰੂਬਰੂ ਕਰਾਇਆ ਕਰਾਂਗਾ। ਸੋ ਮੇਰੇ ਨਾਲ ਅੱਜ ਮੇਰੇ ਬਹੁਤ ਸਮੇਂ ਪੁਰਾਣੇ ਮੇਰੇ ਦੋਸਤ, ਕਾਫੀ ਚਿਰ ਬਾਅਦ ਜਿਹੜਾ ਸਾਨੂੰ ਅੱਜ ਮੌਕਾ ਮਿਲਿਆ ਇੱਥੇ ਤੁਹਾਡੇ ਰੂਬਰੂ ਹੋਣ ਦਾ, ਤੇ ਗੁਰਿੰਦਰ ਰਾਏ ਤੇ ਮੈਲਬਨ ਦੀ ਜਿਹੜੀ ਆ ਜਾਣੀ ਮਾਣੀ ਸ਼ਖਸੀਅਤ ਆ, ਔਰ ਇਹਨਾਂ ਨੇ ਬਹੁਤ ਸੋਹਣਾ ਜਿਹੜਾ ਵਾ YouTube ਦੇ ਉੱਤੇ ਜਾਂ ਸੋਸ਼ਲ ਮੀਡੀਆ ਦੇ ਉੱਤੇ ਜਾਂ TikTok ਦੇ ਰਾਹੀਂ ਕਾਫੀ ਸਾਰਾ ਜਿਹੜਾ ਇਹਨਾਂ ਨੇ ਲੋਕਾਂ ਨੂੰ ਜਿਹੜਾ ਵਾ ਉਹ ਮੋਟੀਵੇਸ਼ਨ ਦਿੱਤੀ ਆ ਕਿ ਕਿਸ ਤਰ੍ਹਾਂ ਜ਼ਿੰਦਗੀ ਜੀ ਜਾਵੇ। ਗੁਰਿੰਦਰ, ਤੁਹਾਡਾ ਬਹੁਤ ਬਹੁਤ ਸਵਾਗਤ ਆ।
Thank you ਭਾਈ। ਤੁਸੀਂ ਇੰਟਰੋਡਕਸ਼ਨ ਮੈਂ ਸੁਣ ਰਿਹਾ ਸੀਗਾ। ਜਦੋਂ ਬੰਦਾ ਆਪ ਕੰਮ ਕਰ ਰਿਹਾ ਹੁੰਦਾ, ਹੁਣ ਕਈ ਵਾਰ ਐਂ ਲੱਗਦਾ ਹੁੰਦਾ ਵੀ ਨਾਰਮਲ ਹੀ ਆ, ਪਰ ਜਦੋਂ ਕੋਈ ਮੈਨੂੰ ਮਿਲਦਾ ਤੇ ਕਹਿਣਾ, ਯਾਰ ਤੇਰੀ ਵੀਡੀਓ ਦੇਖੀ, ਵੀਡੀਓ ਦੇਖ ਕੇ ਇੰਸਪਾਇਰ ਹੋਇਆ, ਲਾਈਫ ਚੇਂਜ ਕੀਤੀ, ਤਾਂ ਐਂ ਲੱਗਦਾ ਯਾਰ ਵੀ ਆਪਣੀ ਗੱਲ ਕੀਤੀ ਦਾ ਕਿਤੇ ਅਸਰ ਪੈ ਰਿਹਾ ਹੈਗਾ।
ਜੀ।
ਤੇ ਆਪਾਂ ਕਾਫੀ ਚਿਰ ਤੋਂ ਜਾਣਦੇ ਹਾਂ, ਤੁਸੀਂ ਸਹੀ ਗੱਲ ਕੀਤੀ, ਪਹਿਲਾਂ ਵਾਲਾ ਟਾਈਮ <laughs> ਕਿਵੇਂ ਸੀਗਾ। ਹੁਣ ਤਾਂ ਕਈ ਵਾਰ ਮੈਂ ਵੀ ਆਪਦੇ ਆਪ ਤੇ ਹੈਰਾਨ ਹੋਣਾ ਯਾਰ ਵੀ ਕੋਈ ਬੰਦਾ ਇੰਨਾ ਵੀ ਚੇਂਜ ਹੋ ਸਕਦਾ।
ਜੀ।
ਆਪਦਾ ਮਨ ਜਦੋਂ ਸਮਝਾ ਲਈਏ ਫਿਰ ਕੁਝ ਵੀ ਨਹੀਂ ਇੰਪੋਸੀਬਲ ਹੈਗਾ। ਮਨ ਜੀਤੇ ਜਗ ਜੀਤ ਵਾਲੀ ਬਾਬਾ ਜੀ ਗੱਲ ਕਰਦੇ ਆ ਆਲਵੇਜ਼।
ਕਿਉਂਕਿ ਗੁਰਿੰਦਰ, ਮੈਨੂੰ ਲੱਗਦਾ ਤੁਸੀਂ ਕਾਫੀ ਚੀਜ਼ਾਂ ਜਿਹੜੀਆਂ ਨੇ ਉਹ ਆਲਰੇਡੀ ਜਿਹੜੀਆਂ ਆਪਣੀ ਚੇਂਜਿਸ ਨੂੰ ਲੈ ਕੇ ਜਿਹੜੀਆਂ YouTube ਰਾਹੀਂ, TikTok ਰਾਹੀਂ ਲੋਕਾਂ ਨੂੰ ਦੱਸੀਆਂ। ਸੋ ਮੈਂ ਥੋੜ੍ਹਾ ਜਿਹਾ ਇਹਨੂੰ ਫੋਰਵਰਡ ਕਰਕੇ ਮੇਨ ਮੇਨ ਚੀਜ਼ਾਂ ਤੇ ਜਿਹੜੀਆਂ ਆਪਾਂ ਜਿਹੜੀਆਂ ਗੱਲਾਂ ਬਾਤਾਂ ਕਰਾਂਗੇ, ਜਿਹੜੀਆਂ ਮੈਨੂੰ ਲੱਗਦਾ ਦਰਸ਼ਕ ਤੁਹਾਡੇ ਮੂੰਹ ਸੁਣਨਾ ਚਾਹੁੰਦੇ ਆ।
ਹਾਂਜੀ ਹਾਂਜੀ ਜੀ
ਜਿਹੜੇ ਗੁਰਿੰਦਰ ਨੂੰ ਮੈਂ ਜਾਣਦਾ, ਕਾਫੀ ਮੇਰੇ ਵਾਂਗੂ ਮੋਟਾ, ਮਤਲਬ ਸਰੀਰਕ ਬਲ ਸੀਗਾ, ਹਨਾ, ਤੇ ਦਾਰੂ ਸ਼ਾਰੂ ਦੇ ਸ਼ੌਕੀਨ ਸੀ ਸਾਰੇ ਤਕਰੀਬਨ, ਜੇ ਕਾਫੀ ਮਤਲਬ ਤੁਸੀਂ ਉਹ ਚੀਜ਼ਾਂ ਹੈਗੀਆਂ ਸੀ। ਵੇਖੋ, ਉਦੋਂ ਵੀ ਬਹੁਤ ਅੱਛੇ ਇਨਸਾਨ ਸੀ ਤੁਸੀਂ, ਪੜ੍ਹਨ ਦਾ ਤੁਹਾਨੂੰ ਬੜਾ ਸ਼ੌਂਕ ਸੀ ਤੇ ਉਦੋਂ ਵੀ ਤੁਹਾਡੀਆਂ ਗੱਲਾਂ ਦੇ ਵਿੱਚ ਵਿਲੱਖਣਤਾ ਜਿਹੜੀ ਝਲਕਦੀ ਹੁੰਦੀ ਸੀ।
ਹਾਂਜੀ
ਮੈਂ ਜੇ ਗੱਲ ਕਰਾਂ ਤੇ 2000 ਮੈਨੂੰ ਲੱਗਦਾ 16-17 ਦੀ ਮੈਂ ਗੱਲ ਕਰ ਰਿਹਾ, ਹਨਾ।
ਹਾਂਜੀ
ਤੇ ਆਪਣਾ ਉਸ ਤੋਂ ਬਾਅਦ ਤੁਸੀਂ ਕਾਫੀ ਚਿਰ ਆਪਣਾ ਜਿਹੜਾ ਵਾ ਮੈਲਬਨ 'ਚ ਗਾਇਬ ਹੀ ਰਹੇ, ਤੇ ਫਿਰ ਅਚਾਨਕ ਤੁਸੀਂ ਇੱਕ ਵਾਰੀ ਆਏ ਤੇ ਉਹਦੇ ਵਿੱਚ ਤੁਹਾਡਾ ਚੜ੍ਹਦੀ ਕਲਾ ਸਿਸਟਮ ਆਇਆ।
ਹਾਂਜੀ
ਫਿਰ ਤੁਸੀਂ ਜਿਹੜਾ ਵਾ ਹੁਣ ਆਪਣਾ ਦਾਰੂ ਨੂੰ ਜਿਹੜਾ ਵਾ ਉਹ ਰੋੜ੍ਹਨ ਵਾਲਾ ਵੀ ਕੰਮ ਤੁਸੀਂ ਉਹਦੇ ਵਿੱਚ ਲੈ ਕੇ ਆਏ। ਫਿਰ ਤੁਸੀਂ ਆਪਣੇ ਸਰੀਰ ਦੀ ਟਰਾਂਸਫੋਰਮੇਸ਼ਨ ਕੀਤੀ। ਫਿਰ ਤੁਸੀਂ ਜਿਹੜਾ ਵਾ ਵੱਖ-ਵੱਖ ਜਗ੍ਹਾ 'ਤੇ ਜਾਣਾ, ਨੇਚਰ ਨੂੰ, ਕੁਦਰਤ ਨਾਲ ਪਿਆਰ, ਜਿਹੜੀਆਂ ਤੁਸੀਂ ਚੀਜ਼ਾਂ ਜਿਹੜੀਆਂ ਕਰਕੇ ਦਿਖਾਈਆਂ। ਸੋ ਇਹ ਜੇ ਮੈਂ ਥੋੜ੍ਹੇ ਜਿਹੇ ਲਫ਼ਜ਼ਾਂ ਦੇ ਵਿੱਚ ਤੁਹਾਡੀ ਕੋਈ ਐਕਸਪਲੇਨੇਸ਼ਨ ਚਾਹਾਂ ਤੇ ਚੜ੍ਹਦੀ ਕਲਾ ਦਾ ਤੇ ਪਤਾ ਹੀ ਹੈ ਸਾਰਿਆਂ ਨੂੰ ਵੀ ਮਤਲਬ ਜਿਹੜਾ ਕਿ ਚੜ੍ਹਦੀ ਕਲਾ ਦਾ ਕੀ ਮੀਨਿੰਗ ਆ, ਪਰ ਤੁਹਾਡੇ ਮੁਤਾਬਕ ਜਿਹੜਾ ਤੁਸੀਂ ਜਿਹੜਾ ਚੜ੍ਹਦੀ ਕਲਾ ਸਿਸਟਮ ਸ਼ੁਰੂ ਕੀਤਾ, ਇਹਨੂੰ ਥੋੜ੍ਹੇ ਲਫ਼ਜ਼ਾਂ ਦੇ ਵਿੱਚ ਜੇ ਕੈਦ ਕਰਕੇ ਦੱਸਣਾ ਹੋਵੇ ਤੇ ਕੀ ਸਮਝਦੇ ਹੋ ਚੜ੍ਹਦੀ ਕਲਾ ਨੂੰ?
ਹਾਂਜੀ। ਜਿਵੇਂ ਤੁਸੀਂ ਕਿਹਾ, ਸ਼ਬਦ ਦਾ ਤਾਂ ਸਭ ਨੂੰ ਪਤਾ ਹੀ ਆ। ਜ਼ਿਆਦਾਤਰ ਆਪਾਂ ਨੂੰ ਸੱਜਣਾ ਮਿੱਤਰਾਂ ਨੇ ਫੋਨ ਮੈਸੇਜ ਆਉਂਦੇ ਸੀਗੇ ਵੀ ਫਲਾਣੀ ਚੀਜ਼ ਕਿਵੇਂ ਕਰਨੀ ਆ। ਮੰਨ ਲਓ ਆਪਾਂ ਤੁਹਾਨੂੰ ਕਹਿੰਦੇ ਵੀ ਡਾਈਟ ਸਾਫ਼ ਕਰੋ, ਤੁਸੀਂ ਕਹੋ ਠੀਕ ਹੈ ਯਾਰ, ਪਰ ਮੈਨੂੰ ਪਤਾ ਨਹੀਂ ਵੀ ਕਰਨਾ ਕੀ ਆ।
ਹੂੰ ਹੂੰ
ਤਾਂ ਉਸ ਚੀਜ਼ ਨੂੰ ਇੱਕ ਆਪਾਂ ਸਿਸਟਮ, ਤਾਂ ਹੀ ਆਪਾਂ ਕਿਹਾ ਚੜ੍ਹਦੀ ਕਲਾ ਸਿਸਟਮ, ਕਿ ਵੀ ਯਾਰ ਆਹ 5-7 ਸਟੈਪ ਨੇ, ਜੇ ਤੁਸੀਂ ਰੋਜ਼ ਡੇਲੀ ਬੇਸ 'ਤੇ ਕਰੋਗੇ। ਦੇਖੋ, ਚਾਰ ਚੀਜ਼ਾਂ ਦੇ ਦੁਆਲੇ ਬੰਦਾ ਘੁੰਮਦਾ ਜਾਂ ਬੰਦੇ ਦੀ ਸ਼ਖਸੀਅਤ, ਪਰਸਨੈਲਿਟੀ ਬਣਦੀ ਆ। ਸਰੀਰਕ ਹੋ ਗਿਆ, ਇਮੋਸ਼ਨਲ ਹੋ ਗਿਆ, ਸਪਿਰਚੁਅਲ ਅਧਿਆਤਮ ਹੋ ਗਿਆ ਤੇ ਬੌਧਿਕ ਹੋ ਗਿਆ।
ਹੂੰ
ਇਹ ਚਾਰ ਚੀਜ਼ਾਂ ਨੂੰ ਜੇ ਤੁਸੀਂ ਐਡਰੈਸ ਕਰ ਲਓਗੇ ਤਾਂ ਤੁਸੀਂ ਰੋਜ਼ ਚੜ੍ਹਦੀ ਕਲਾ ਦਾ ਮਤਲਬ, ਜਿਵੇਂ ਅੰਗਰੇਜ਼ੀ ਕਹਿੰਦੇ ਆ, to be in higher energy state all day every day.
ਹੂੰ
ਤਾਂ ਉਹ ਚਾਰ ਚੀਜ਼ਾਂ 'ਚ ਫਿਰ ਸਰੀਰ 'ਚ ਐਕਸਰਸਾਈਜ਼ ਆ ਗਈ, ਸਪਿਰਚੁਅਲ 'ਚ ਚਾਹੇ ਤੁਸੀਂ ਧਰਮ ਹੋ ਗਿਆ, ਮੈਡੀਟੇਸ਼ਨ ਆ ਗਈ, ਇੰਟਲੈਕਚੁਅਲ 'ਚ ਪੜ੍ਹਨਾ ਆ ਗਿਆ, ਤੇ ਇਮੋਸ਼ਨਲ ਦੇ ਵਿੱਚ ਜਿਵੇਂ ਵੀ ਆਪਦੀ ਕੋਈ ਕਲਪਨਾ ਕਰਨੀ ਵੀ ਮੈਂ ਯਾਰ ਜ਼ਿੰਦਗੀ 'ਚ ਆਹ ਬਣਨਾ, ਉਹ ਆਪਦੇ ਆਪ ਨੂੰ ਉਵੇਂ ਦੇਖਣਾ।
ਹੂੰ
ਉਹਦੇ ਵਿੱਚ ਕੀ ਹੈਗਾ, ਇਹ ਚੀਜ਼ਾਂ ਮੇਬੀ ਮੈਨੂੰ ਲੱਗਦਾ ਵੀ ਕਈ ਵਾਰ ਨਵੀਆਂ ਨੇ ਆਪਣੀ ਸੁਸਾਇਟੀ 'ਚ, ਗੋਰਿਆਂ 'ਚ ਤਾਂ ਕਾਫੀ ਚੱਲਦੀਆਂ ਨੇ, ਆਪਾਂ ਵੀ ਉੱਥੋਂ ਹੀ ਚੀਜ਼ਾਂ ਸਿੱਖੀਆਂ ਨੇ। ਦਿਮਾਗ ਤਾਂ ਤੁਹਾਡਾ ਕੋਈ ਨਾ ਕੁਝ ਦੇਖਦਾ ਰਹਿੰਦਾ ਹੀ ਆ, ਸੋਚਦਾ ਰਹਿੰਦਾ ਹੀ ਆ। ਉਹ ਜਿਹੜਾ ਆਟੋਮੇਸ਼ਨ ਆ ਦਿਮਾਗ ਦੀ, ਉਹਨੂੰ ਰੋਕ ਕੇ ਤੁਸੀਂ ਆਪਦੀ ਵਿੱਚ ਚੀਜ਼ ਪਾਉਣੀ ਹੈ ਕਿ ਨਹੀਂ ਯਾਰ ਮੈਂ ਤਾਂ ਐਵੇਂ ਆਪਦੇ ਆਪ ਨੂੰ ਦੇਖਦਾ, ਸਕਸੈਸਫੁਲ ਦੇਖਦਾ, ਜਾਂ ਮੈਂ ਤੜਕੇ ਮੰਨ ਲਓ ਕੰਮ 'ਤੇ ਕਿਸੇ ਨਾਲ ਕੋਈ ਗੱਲਬਾਤ ਹੋ ਗਈ, ਮੈਂ ਉਹ ਚੀਜ਼ ਨੂੰ ਕਿਵੇਂ ਹੈਂਡਲ ਕਰਨਾ।
ਹੂੰ
ਪਹਿਲਾਂ ਤੁਹਾਨੂੰ ਆਈਡੀਆ ਹੋ ਜਾਊਗਾ ਵੀ ਯਾਰ ਜਦੋਂ ਅਸਲ 'ਚ ਗੱਲ ਹੋਈ ਤਾਂ ਯਾਰ ਮੈਂ ਐਵੇਂ ਆਲਰੇਡੀ ਇਹ ਚਿੱਤਰਿਆ ਹੋਇਆ ਸੀਗਾ। ਮੈਂ ਹੁਣ ਕਈ ਵਾਰ ਕੰਮ 'ਤੇ ਜਾਂਦਾ ਹੋਣਾ, ਉੱਥੇ ਨਾ ਕਈ ਵਾਰ ਸਾਡੇ ਕੈਂਗਰੂ ਆ ਜਾਂਦੇ ਆ ਅੱਗੇ ਗੱਡੀ ਦੇ। ਕਿੰਨੇ ਵਾਰੀ ਮੈਂ ਉਹ ਚੀਜ਼ ਦੀ ਪ੍ਰੈਕਟਿਸ ਕੀਤੀ ਹੈ ਵੀ ਮੇਰੇ ਅੱਗੇ ਕੈਂਗਰੂ ਆ ਗਿਆ, ਤਾਂ ਕਿ ਜੇ ਆ ਗਿਆ ਤਾਂ ਮੈਂ ਹੈਂਡਲ ਕਿਵੇਂ ਕਰੂੰਗਾ।
ਤੇ ਦਿਮਾਗ 'ਚ ਉਹ ਪਹਿਲੇ ਹੀ ਪੈਟਰਨ ਬਣ ਜਾਣ ਤੇ ਬਚਾਅ ਹੋ ਜੇ ਆਪਣਾ ਜਾਂ ਨੁਕਸਾਨ ਘੱਟ ਹੋਵੇ।
ਜੀ ਜੀ ਜੀ।
ਤੇ ਬਸ ਚੜ੍ਹਦੀ ਕਲਾ ਇਹੀ ਹੈ ਕਿ ਸੈਲਫ ਇੰਪਰੂਵਮੈਂਟ ਸਿਸਟਮ ਹੈ।
ਜੀ।
ਤੇ
ਤੇ ਇੱਥੇ ਮੇਰਾ ਇੱਕ ਨਿੱਕਾ ਜਿਹਾ ਕੁਐਸਚਨ ਆ ਕਿ ਮੈਂ ਜਿੰਨੇ ਵੀ ਲੋਕ ਦੇਖਦਾ ਆ ਜਿਨ੍ਹਾਂ ਨੇ ਜ਼ਿੰਦਗੀ ਦੇ ਵਿੱਚ ਆਪਣੇ ਆਪ ਨੂੰ ਬਦਲਿਆ, ਅਲੱਗ ਕਰਕੇ ਦਿਖਾਇਆ, ਸੋਸ਼ਲ ਸਰਕਲ ਵੀ ਉਹਨਾਂ ਦੇ ਜਿਹੜੇ ਆ ਉਹ ਬਲੌਕ ਹੋ ਜਾਂਦੇ ਆ, ਕਾਫੀ ਆਪਣੇ ਆਪ ਨੂੰ ਇਕੱਲਿਆਂ ਕਰਕੇ ਚੀਜ਼ਾਂ ਕਰਦੇ ਆ, ਕਿਉਂਕਿ ਸੁਸਾਇਟੀ ਇੱਕ ਰੂਲ ਫੋਲੋ ਕਰਦੀ ਆ ਜੋ ਹੈਗਾ, ਠੀਕ ਹੈ।
ਹਾਂਜੀ
ਸਾਰਿਆਂ ਨੇ ਭਾਵੇਂ ਉਹ ਗੁਰਦੁਆਰੇ ਜਾਣਾ ਹੋਵੇ, ਭਾਵੇਂ ਉਹਨਾਂ ਨੇ ਇੱਕ ਦੂਜੇ ਦੇ ਘਰ ਜਾਣਾ ਹੋਵੇ, ਠੀਕ ਹੈ, ਫਿਰ ਉਹਨਾਂ ਨੇ ਪਾਰਟੀਆਂ ਕਰਨੀਆਂ ਹੋਣ, ਫਿਰ ਉਹਨਾਂ ਨੇ ਖਾਣਾ ਪੀਣਾ ਹੋਵੇ, ਠੀਕ ਹੈ। ਸੋ ਜਿਹੜਾ ਤੁਸੀਂ ਆਪਣੇ ਆਪ ਦੇ ਵਿੱਚ ਟਰਾਂਸਫੋਰਮੇਸ਼ਨ ਕੀਤੀ ਆ, ਤੁਹਾਨੂੰ ਇਕੱਲੇਪਨ ਦਾ ਵੀ ਸਾਹਮਣਾ ਕਰਨਾ ਪਿਆ ਜਾਂ ਮਤਲਬ ਸਾਰਿਆਂ ਮਿਲਦਿਆਂ ਵਰਤਦਿਆਂ ਹੀ ਤੁਸੀਂ ਆਪਣੇ ਆਪ ਨੂੰ ਬਦਲ ਲਿਆ?
ਹਾਂਜੀ। ਦੇਖੋ, ਇਹ ਗੱਲ ਦੇ ਬਹੁਤ ਜਵਾਬ ਹੋ ਸਕਦੇ ਹੈਗੇ। ਪਹਿਲੀ ਗੱਲ ਤਾਂ ਮੈਨੂੰ ਬਹੁਤ ਸਵਾਦ ਆਉਂਦਾ ਜੇ ਮੈਂ ਜਿਹੜਾ ਕੁਛ ਮੈਂ ਕਰਦਾ, ਤੁਸੀਂ ਦੇਖੋ ਵੀ ਮੰਨ ਲਓ ਤੜਕੇ ਉੱਠ ਕੇ ਆਪਾਂ ਆਈਸ ਪਲੰਜ ਲੈਂਦੇ ਹਾਂ, ਐਕਸਰਸਾਈਜ਼ ਕਰਦੇ ਹਾਂ, ਉਹ ਤੁਹਾਡੇ ਅੰਦਰ ਉਹੀ ਹਾਰਮੋਨ ਜਾਗ ਜਾਂਦੇ ਨੇ, ਉਹੀ ਚੜ੍ਹਦੀ ਕਲਾ ਜਦੋਂ ਹੋ ਹੀ ਗਈ, ਕੋਈ ਸਾਰਾ ਕੁਛ ਜ਼ਿਆਦਾਤਰ ਤੁਹਾਡੇ ਨਾਲ ਹੀ ਲੈਣਾ ਦੇਣਾ। ਹਾਂ, ਰਿਸ਼ਤੇ ਨਾਤੇ ਵੀ ਚਾਹੀਦੇ ਨੇ।
ਹੂੰ
ਜ਼ਿਆਦਾਤਰ ਜਦੋਂ ਦਾਰੂ ਪਾਣੀ ਪੀਂਦੇ ਸੀ, ਕਿੰਨੇ ਰਿਸ਼ਤੇ ਨਾਤੇ ਤਾਂ ਬਿਨਾਂ ਮਤਲਬ ਦੇ ਹੀ ਸੀਗੇ, ਹਨਾ।
ਹੂੰ
ਉਹ ਹੈ ਹੀ ਇਸ ਗੱਲ ਦੇ ਸੀ ਵੀ ਜਾ ਕੇ ਆਪਾਂ ਦਾਰੂ ਪੀਣੀ ਆ, ਹੋਰ ਕੋਈ ਰਿਸ਼ਤਾ ਨਹੀਂ ਸੀ ਉੱਥੇ।
ਦਾਰੂ ਪੀਣੀ। ਹਾਂਜੀ ਹਾਂਜੀ ਹਾਂਜੀ।
ਮੰਨ ਲਓ ਵੀ ਮੈਂ ਜੇ ਵਗ ਜਾਂਦਾ ਸੀ ਕਿਸੇ ਦੇ ਕੋਲੇ, ਐਵੇਂ ਤਾਂ ਕਦੇ ਹੋਇਆ ਹੀ ਨਹੀਂ ਸੀਗਾ ਵੀ ਦਾਰੂ ਨਹੀਂ ਪੀਣੀ, ਮਤਲਬ ਕਿ ਜਾਂ ਕੋਈ ਕੁਛ ਵੀ ਲਾ ਲਓ ਕਿਸੇ ਦਾ ਖਾਣ ਪੀਣ।
ਹਾਂ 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 ਹਾਂ।
ਇਹ ਤਰੀਕੇ ਦੇ ਵਿੱਚ ਹੁਣ ਪੂਰੇ ਦਾ ਪੂਰਾ ਸਮਾਂ ਆਪਦੇ ਆਪ ਦੇ ਸੁਧਾਰ 'ਤੇ ਦੇਈਦਾ, ਪਰਿਵਾਰ ਦੇ ਸੁਧਾਰ 'ਤੇ ਦੇਈਦਾ, ਜਾਂ ਫਿਰ ਆਪਾਂ ਕੰਟੈਂਟ ਬਣਾਉਣਾ ਕਿ ਆਪਾਂ ਹੋਰ ਸੱਜਣਾ ਮਿੱਤਰ ਨੂੰ ਪ੍ਰੇਰਿਤ ਕਰ ਸਕੀਏ ਵੀ ਦੇਖੋ ਯਾਰ ਵੀ ਮੈਂ ਵੀ ਉਹ ਜਗ੍ਹਾ 'ਤੇ ਸੀਗਾ, ਅੱਜ ਮੈਂ ਆਹ ਜਗ੍ਹਾ 'ਤੇ ਹਾਂ ਅਤੇ ਮੈਨੂੰ ਆਹ ਫਰਕ ਲੱਗਦਾ ਹੈਗਾ।
ਹੂੰ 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 ਹੂੰ। ਹਾਂਜੀ ਹਾਂਜੀ। ਤੇ ਗੁਰਿੰਦਰ, ਮੈਂ ਤੁਹਾਨੂੰ ਟਿਕਟੋਕ ਤੇ ਵੀ ਫੋਲੋ ਕਰਦਾ ਤੇ ਬੜੀ ਮੋਟੀਵੇਸ਼ਨ ਤੁਹਾਡੇ ਕੋਲ ਮਿਲਦੀ ਆ। ਵੱਖਰੀ ਗੱਲ ਆ, ਲਾਗੂ ਨਹੀਂ ਕਰ ਪਾਉਂਦਾ ਪਰ ਕਰਦਾ ਹੈਗਾ, ਸ਼ਾਇਦ ਕਿਸੇ ਦਿਨ ਕਰ ਲਈਏ। ਜਿੱਥੇ ਮੈਂ ਤੁਹਾਨੂੰ ਫੋਲੋ ਕਰਦਾ ਵਾਂ ਉੱਥੇ ਚੰਗੀਆਂ ਸ਼ਖਸੀਅਤਾਂ, ਤੁਹਾਡੇ ਫੋਲੋਅਰਸ ਕਾਫੀ ਆ, ਵਧੀਆ ਵਧੀਆ ਪੰਜਾਬੀ ਇੰਡਸਟਰੀ ਦੇ ਸੈਲੀਬ੍ਰਿਟੀ, ਉਹਨਾਂ ਨੇ ਵੀ ਜਿਹੜਾ ਵਾ ਤੁਹਾਡੇ ਥੱਲੇ ਕਮੈਂਟ ਕੀਤੇ ਆਣ ਕੇ, ਜਿਨ੍ਹਾਂ ਨੂੰ ਲੋਕੀ ਮਿਲਣ ਨੂੰ ਤਰਸਦੇ ਆ, ਉਹਨਾਂ ਨੇ ਵੀ ਕਮੈਂਟ ਕੀਤੇ, ਉਹ ਵੀ ਤੁਹਾਨੂੰ ਫੋਲੋ ਕਰਦੇ ਆ, ਠੀਕ ਹੈ।
ਹਾਂਜੀ ਹਾਂਜੀ
ਬੜੇ ਸਾਰੇ ਚੰਗੇ ਕਮੈਂਟ ਵੀ ਆਉਂਦੇ ਆ। ਤੁਹਾਡੀ ਕਾਫੀ ਟਰੋਲਿੰਗ ਵੀ ਹੋਈ, ਮੈਨੂੰ ਨਹੀਂ ਪਤਾ ਤੁਸੀਂ ਥੱਲੇ ਜ਼ਿਆਦਾ ਦੇਖਦੇ ਆ ਕਿ ਨਹੀਂ ਦੇਖਦੇ। ਤੁਸੀਂ ਡਿਪਰੈਸ਼ਨ ਨੂੰ ਦੂਰ ਕਰਨ ਦੀਆਂ ਗੱਲਾਂ ਕਰਦੇ ਹੋ ਤੇ ਥੱਲੇ ਲੋਕਾਂ ਨੇ ਲਿਖਿਆ ਹੁੰਦਾ ਵਾ ਕਿ ਬਾਈ ਤੇ ਆਪ ਹੀ ਡਿਪਰੈਸ਼ਨ 'ਚ ਆ,
ਹਾਂਜੀ।
ਤੇ ਇਹਨੂੰ ਇਸ ਮਾਨਸਿਕਤਾ ਨੂੰ ਕਿੱਦਾਂ ਦੇਖਦੇ ਹੋ?
ਮੈਂ ਤਾਂ ਇੰਜੋਏ ਕਰਦਾ ਹੁਣ।
ਅੱਛਾ।
ਇੱਕ ਵਾਰੀ ਇੱਕ ਵੀਡੀਓ ਟਰੋਲ ਹੋਈ ਸੀ, ਮੈਂ ਟਰੱਕ 'ਚ ਬੈਠਾ ਬਣਾ ਰਿਹਾ ਸੀ ਵੀ ਮੈਂ ਅੱਜ ਤੋਂ ਬਾਅਦ ਡਰੂੰਗਾ ਨਹੀਂ ਜਾਂ ਮੈਂ ਕਿਸੇ ਨਾਲ ਇਹ ਨਹੀਂ ਕਰੂੰ।
ਹਾਂ।
ਮੈਨੂੰ ਆਉਂਦੇ ਆ ਲੋਕਾਂ ਦੇ ਮੈਸੇਜ ਜਾਂ ਮੈਂ ਫੋਨ 'ਤੇ ਗੱਲ ਕਰਦਾ, ਉੱਥੋਂ ਫਿਰ ਮੈਂ ਦੇਖਦਾ ਯਾਰ ਅੱਛਾ ਵੀ ਮੁੱਦਾ ਕੀ ਆ ਸੁਸਾਇਟੀ 'ਚ।
ਹੂੰ ਹੂੰ ਹੂੰ
ਫਿਰ ਮੈਂ ਆਪਦੇ ਆਪ ਨੂੰ ਇਹ ਨਹੀਂ ਦੇਖਦਾ ਵੀ ਮੈਂ ਦੇਖਣ ਨੂੰ ਜੋਕਰ ਲੱਗਦਾ ਜਾਂ ਕੀ ਲੱਗਦਾ ਜਾਂ ਮੇਰਾ ਮਜ਼ਾਕ, ਮੇਰਾ ਆਪਣੀ ਤਾਂ ਗੱਲ ਹੀ ਨਹੀਂ ਰਹੀ ਹੁਣ, ਆਪਣੀ ਗੱਲ ਆਪਣੇ ਤੋਂ ਅੱਗੇ ਲੰਘ ਗਈ ਕਿ ਮੈਨੂੰ ਐਂ ਲੱਗਦਾ ਜਿਹੜੀ ਅੰਦਰੋਂ ਆਵਾਜ਼ ਆਉਂਦੀ ਆ ਸਭ ਦੀ ਆਉਂਦੀ ਆ, ਬਸ ਆਪਾਂ ਨੂੰ ਰੋਕ ਲੈਂਦੇ ਹਾਂ।
ਹਾਂ।
ਮੈਂ ਆਪਦੇ ਵਾਲੀ ਨੂੰ ਰੋਕਦਾ ਨਹੀਂ ਵੀ ਯਾਰ ਤੂੰ ਬਸ ਬੋਲ ਇਹਨੂੰ ਮੇਰੇ ਯੂਨੀਕ ਵੇ ਦੇ ਵਿੱਚ।
ਹੂੰ ਹੂੰ ਹੂੰ
ਉਹ ਵੀਡੀਓ ਥੱਲੇ ਬਹੁਤ ਕਮੈਂਟ ਸੀ। ਮੈਂ ਆਪਦੀ ਵਾਈਫ ਨੂੰ ਬੁਲਾ ਲਿਆ, ਮੈਂ ਕਿਹਾ ਉਰੇ ਆ ਸੀ। ਕਹਿੰਦੇ ਕੀ ਹੋ ਗਿਆ? ਮੈਂ ਕਿਹਾ ਥੱਲੇ ਕਿਸੇ ਨੇ ਕਮੈਂਟ ਕੀਤਾ, ਤੇਰਾ ਡੀਲਰ ਕਿਹੜਾ, ਮਾਲ ਕਿੱਥੋਂ ਲੈਂਦਾ। ਮੈਂ ਬਹੁਤ ਹੱਸਿਆ।
ਹਾਂ
ਹੁਣ ਮੈਂ ਕਮੈਂਟ ਵਾਲੇ ਨੂੰ ਤਾਂ ਦਿਖਾ ਨਹੀਂ ਸਕਦਾ ਵੀ ਮੈਂ ਇੰਜੋਏ ਕਰ ਰਿਹਾ ਤੁਹਾਡੀ ਚੀਜ਼।
ਹਾਂ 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 ਹਾਂ
ਉਹ ਹਰ ਬੰਦੇ ਨੂੰ ਗੱਲ ਜਿਵੇਂ ਲੱਗਦੀ ਆ ਉਹਨੂੰ ਉਵੇਂ ਲੱਗਦੀ ਆ। ਮੈਂ ਸਮਝਦਾ ਵੀ ਇਹ ਦੁਨੀਆ ਦੇ ਕੋਈ ਗਲਤ ਨਹੀਂ ਹੈਗਾ, ਨਾ ਕੋਈ ਸਹੀ ਆ, ਹਰੇਕ ਉਵੇਂ ਆ ਜਿਵੇਂ ਉਹ ਆ।
ਹਾਂਜੀ, ਹਾਂ ਹਾਂ। ਤੁਹਾਡੇ ਗੱਲ ਕਹਿਣ ਦਾ ਜਿਹੜਾ ਤਰੀਕਾ ਹੈ, ਕਈ ਵਾਰੀ ਤੁਸੀਂ ਬਹੁਤ ਐਨਰਜੈਟਿਕ ਹੋ ਕੇ ਨਾ ਵੱਖਰੇ ਤਰੀਕੇ ਨਾਲ ਗੱਲ ਕਰਦੇ ਹੋ, ਉਦੋਂ ਸਪੈਸ਼ਲੀ ਲੋਕ ਤੁਹਾਨੂੰ ਜੱਜ ਕਰਦੇ ਆ।
ਹਾਂਜੀ,
ਉਹ ਕਹਿੰਦੇ ਕਿ ਬਾਈ ਹਰ ਇੱਕ ਚੀਜ਼ ਨੂੰ ਰਿਕਾਰਡ ਕਰਦਾ, ਅੱਗੇ ਪਾਉਂਦਾ ਵਾ। ਇਹ ਪਰਪਜ਼ਲੀ ਮਤਲਬ ਤੁਸੀਂ ਜਿਹੜਾ, ਕਿਉਂਕਿ ਗੁਰਿੰਦਰ ਇਹ ਵੀ ਦੇਖੋ ਨਾ, ਜੇ ਤੁਸੀਂ ਜਿੰਨਾ ਮੇਰੇ ਖਿਆਲ ਨੈਚੁਰਲ ਹੁੰਦੇ ਜਾਂਦੇ ਹੋ, ਟੈਕਨੋਲੋਜੀ ਤੋਂ ਦੂਰ ਹੁੰਦੇ ਜਾਂਦੇ ਹੋ। ਤੁਹਾਡਾ ਜਿਹੜਾ ਹਰ ਇੱਕ ਚੀਜ਼ ਨੂੰ ਲੋਕਾਂ ਨਾਲ ਸਾਂਝਾ ਕਰਨਾ, ਇਹਦਾ ਪਰਪਸ ਹੈ ਜਾਂ ਤੁਸੀਂ ਆਪਣੇ ਆਪ ਨੂੰ ਦਿਖਾਉਣਾ ਚਾਹੁੰਦੇ ਜਾਂ ਕਿਸੇ ਨੂੰ ਬਦਲਣਾ ਚਾਹੁੰਦੇ ਹੋ?
ਪਰਪਸ ਐਵੇਂ ਆ, ਦੇਖੋ ਉਹ ਜਿਹੜਾ ਦਿਖਾਉਣ ਦਾ ਕੰਮ ਆ, ਮੰਨ ਲਓ ਕੈਂਪਿੰਗ ਲਾ ਲਓ ਜਾਂ ਕੋਈ ਵੀ ਵੀਡੀਓ ਮੇਕਿੰਗ ਲਾ ਲਓ, ਇੱਕ ਤਾਂ ਇਹ ਵੈਸੇ ਹੀ ਬਹੁਤ ਵੱਡਾ ਕੰਮ ਆ ਜੋ ਡੇਲੀ ਤੁਸੀਂ ਇੰਨੀ ਵੀਡੀਓਜ਼ ਅਪਲੋਡ ਕਰਨੇ, ਕੰਟੈਂਟ ਕ੍ਰੀਏਸ਼ਨ ਤੁਸੀਂ ਵੀ ਕਰਦੇ ਹੋ, ਤੁਹਾਨੂੰ ਪਤਾ ਵੀ ਸੌਖਾ ਕੰਮ ਨਹੀਂ ਹੈਗਾ, ਦੇਖਣ ਵਾਲੇ ਨੂੰ ਲੱਗਦਾ ਹੁੰਦਾ।
ਹੂੰ
ਅਗਲੀ ਗੱਲ ਆ, ਮੈਨੂੰ ਇਹ ਆ ਕਿ ਮੇਰੇ ਕੋਲ ਕੋਈ ਗੱਲ ਆ ਜਿਹੜੀ ਮੈਂ ਕਿਸੇ ਨੂੰ ਦੱਸ ਸਕਦਾ ਤੇ ਇੰਟਰਨੈਟ ਤੋਂ ਘੈਂਟ ਤਰੀਕਾ ਦੁਨੀਆ ਤੇ ਅੱਜ ਤੱਕ ਇਜਾਦ ਨਹੀਂ ਹੋਇਆ।
ਹੂੰ ਹੂੰ
ਮੈਂ ਆਪਦੇ ਘਰੇ ਬੈਠਾ ਜਾਂ ਕਿਤੇ ਵੀ ਬੈਠਾ ਆਪਦੀ ਗੱਲ ਦੱਸ ਸਕਦਾ, ਜਿਹਦੇ ਨਾਲ ਕਿਸੇ ਦੀ ਲਾਈਫ ਚੇਂਜ ਹੋ ਸਕਦੀ ਹੈ ਤੇ ਚੇਂਜ ਹੋ ਵੀ ਰਹੀ ਹੈ, ਕੋਈ ਸਾਨੂੰ ਮੈਸੇਜ ਆਉਂਦੇ ਰਹਿੰਦੇ ਨੇ।
ਹੂੰ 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 ਹੂੰ
ਰਹੀ ਗੱਲ ਟੈਕਨੋਲੋਜੀ ਦੀ, ਮੈਂ ਮੰਨ ਲਓ ਜੇ ਆਪਾਂ ਜੰਗਲ 'ਚ ਜਾਂਦੇ ਹਾਂ, ਮੈਂ ਉਹਨੂੰ ਚੀਜ਼ ਨੂੰ ਵੀ ਇੰਜੋਏ ਕਰਦਾ ਤੇ ਉਹਨੂੰ ਫਿਲਮ ਕਰਨਾ ਵੀ ਮੈਂ ਇੰਜੋਏ ਕਰਦਾ ਗਾ।
ਹੂੰ ਹੂੰ ਹੂੰ
ਮੇਰੇ ਫੋਨ ਦੇ ਵਿੱਚ ਮੈਂ ਰੋਜ਼, ਫਨੀ ਗੱਲ ਆ, ਰੋਜ਼ ਮੈਂ 3-4 ਵਜੇ ਦੇ ਨੇੜੇ ਤੇੜੇ ਵੀਡੀਓ ਪਾਉਣੀ ਹੁੰਦੀ ਆ। ਰੋਜ਼ ਮੈਂ instagram ਤੇ TikTok install ਕਰਦਾ ਤੇ ਵੀਡੀਓ ਪਾਉਣ ਸਾਰ ਮੈਂ ਅਨਇੰਸਟਾਲ ਕਰ ਦਿੰਦਾ, ਕਿਉਂਕਿ ਵੀ ਆਪਾਂ ਕਹਿੰਦੇ ਵੀ ਜਾੜੀ ਵੱਢ ਦੋ ਕਿ ਆਪਾਂ ਕਿਉਂ ਆਪਦੇ ਆਪ ਨੂੰ ਤਿਲਕਣ ਬਾਈ ਲਈ ਰੱਖੀ ਵੀ ਬਾਰੀ ਬਾਰੀ ਬੰਦਾ ਦੇਖਦਾ ਰਹਿੰਦਾ।
ਹੂੰ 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 ਹੂੰ
ਇੱਕ ਸਾਡਾ ਸਿਸਟਮ ਇਹੋ ਜਿਹਾ ਕਿ ਇੰਨੇ ਮੈਸੇਜ ਵਗੈਰਾ ਆਉਂਦੇ ਨੇ, ਫਿਰ ਨਾ ਚਾਹੁੰਦੇ ਵੀ ਬੰਦਾ ਕਈ ਵਾਰ ਦੇਖਣ ਲੱਗ ਜਾਂਦਾ ਤੇ ਮੈਨੂੰ ਉਹ ਚੀਜ਼ ਵਧੀਆ ਨਹੀਂ ਲੱਗਦੀ।
ਹੂੰ। ਹਾਂ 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 ਹਾਂ, ਅੰਗੇਜ ਹੋ ਜਾਂਦਾ ਕਨਵਰਸੇਸ਼ਨ ਦੇ ਵਿੱਚ।
ਮੈਨੂੰ ਲੱਗਦਾ ਵੀ ਹਾਂ ਕਿ ਮੈਨੂੰ ਅਗਰ ਮੈਂ ਕਿਸੇ ਨੂੰ ਗੱਲ ਦੱਸਣੀ ਤਾਂ ਮੈਨੂੰ ਕਿਤੋਂ ਗੱਲ ਸਿੱਖਣੀ ਵੀ ਤਾਂ ਪੈਣੀ ਆ।
ਹਾਂ।
ਹੁਣ ਸਾਰੀਆਂ ਗੱਲਾਂ ਤਾਂ ਇੱਕ ਬੰਦੇ ਨੂੰ ਪਤਾ ਨਹੀਂ ਹੁੰਦੀਆਂ, ਹਨਾ।
ਹੂੰ ਹੂੰ ਹੂੰ। ਟੈਕਨੀਕਲੀ ਇਹਨੂੰ ਅਗਰ ਜੇ ਮੈਂ ਸਿੰਪਲ ਭਾਸ਼ਾ ਦੇ ਵਿੱਚ ਦੱਸਾਂ ਕਿ ਤੁਸੀਂ ਇਸ ਤਰ੍ਹਾਂ ਕਰਨ ਦੀ ਜਿਹੜਾ ਆਪਣਾ ਜਿਹੜੇ ਤੁਸੀਂ ਹਾਵ ਭਾਵ ਲੋਕਾਂ ਨਾਲ ਸ਼ੇਅਰ ਕਰਦੇ ਹੋ, ਉਹ ਇਸ ਤਰ੍ਹਾਂ ਵਾ ਕਿ ਜਿਸ ਤਰ੍ਹਾਂ ਪੁਰਾਣੇ ਸਮੇਂ ਦੇ ਵਿੱਚ ਵੇਖੀਏ, ਜਿਹਨੂੰ ਕੈਂਸਰ ਹੁੰਦਾ ਸੀ ਨਾ, ਲੋਕੀ ਕਹਿੰਦੇ ਕੈਂਸਰ ਹੋ ਗਿਆ ਜਾਂ ਸੱਪ ਨੇ ਡੰਗ ਲਿਆ, ਸੱਪ ਨੇ ਡੰਗ ਲਿਆ, ਮਰ ਗਿਆ ਬੰਦਾ, ਠੀਕ ਹੈ।
ਹਾਂ ਹਾਂਜੀ
ਤੇ ਜਦੋਂ ਉਹ ਅੱਗੇ ਇਲਾਜ ਕਰਾਉਣ ਜਾਂਦੇ ਸੀ ਤੇ ਉਹਨਾਂ ਨੂੰ ਪਤਾ ਲੱਗਦਾ ਸੀ ਕਿ ਨਹੀਂ, ਇੱਥੇ ਤੇ ਲੱਖਾਂ ਕੈਂਸਰ ਦੇ ਮਰੀਜ਼ ਆ, ਠੀਕ ਹੋਣ ਡਏ ਆ, ਕੋਈ ਗੱਲ ਨਹੀਂ, ਤੇ ਉਹ ਮੋਟੀਵੇਸ਼ਨ ਆਉਂਦੀ ਹੈ।
ਹਾਂਜੀ
ਸੋ ਜੇ ਤੁਹਾਡੀ ਗੱਲ ਦਾ ਸਿੰਪਲ ਆਨਸਰ ਵੇਖਿਆ ਜਾਵੇ ਤੇ ਇਹ ਆ ਕਿ ਜੋ ਮੈਂ ਕਰ ਰਿਹਾ ਤੁਸੀਂ ਕਰ ਸਕਦੇ ਹੋ।
ਹਾਂ ਹਾਂ, 100% ਕਰ।
ਹਾਂ,
ਆਪਾਂ ਤਾਂ ਇਹ ਕੁਝ ਕਰ ਹੀ ਨਹੀਂ ਰਹੇ।
ਹਾਂਜੀ।
ਮੈਂ ਤਾਂ ਇੰਨਾ ਔਥੈਂਟਿਕ ਹੋ ਕੇ ਚੱਲਦਾ, ਇੰਨਾ ਮਤਲਬ ਕਿ ਰਾਅ ਹੋ ਕੇ ਚੱਲਦਾ, ਦਿਖਾਉਣ ਨੂੰ ਤੁਹਾਨੂੰ ਪਤਾ ਸਰਕਾਰੀ ਸਭ ਕੁਝ ਵੀ ਪੇਸ਼ ਕਰ ਦੋ, ਕੰਟੈਂਟ ਬਣਾਉਣ ਦੇ ਮਿਲੀਅਨ ਤਰੀਕੇ ਨੇ, ਪਰ ਉਹ ਫਿਰ ਮੇਰੀ ਰੂਹ ਨਹੀਂ ਉਹ ਮੰਨਦੀ।
ਹੂੰ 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 ਹੂੰ।
ਮੈਨੂੰ ਆਉਂਦਾ ਵੀ ਉਹੀ ਦਿਖਾ ਜੋ ਤੂੰ ਹੈਗਾ, ਜਿਹੋ ਜਿਹਾ ਤੂੰ ਹੈਗਾ।
ਹਾਂਜੀ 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 ਹਾਂਜੀ।
ਕੰਟੈਂਟ ਤੋਂ ਚਲੋ ਗੱਲ ਰੈਲੇਵੈਂਟ ਤਾਂ ਨਹੀਂ ਹੈਗੀ, ਤੇ ਮੈਂ ਤੇ ਇਹ ਵੀ ਯਾਦ ਕਰਦਾ ਹੁੰਦਾ ਵਾਂ, ਚਲੋ ਵੈਸੇ ਤੇ ਆਜ਼ਾਦੀ ਆ, ਪਰਮਾਤਮਾ ਕਰੇ ਹੋਰ ਆਜ਼ਾਦੀ ਆਵੇ, ਔਰ ਇਹਨੂੰ ਕੋਈ ਕਨਫਲਿਕਟ ਵਾਲੇ ਤਰੀਕੇ ਨਾਲ ਨਹੀਂ, ਪਰਮਾਤਮਾ ਕਰੇ ਹੋਰ ਚੜ੍ਹਦੀ ਕਲਾ ਆਵੇ।
ਹਾਂਜੀ ਹਾਂਜੀ
ਪਰ ਮੈਂ ਤੇ ਇਹ ਯਾਦ ਕਰਦਾ ਜਿਹੜਾ ਆਪਣਾ ਕਲਚਰ ਸੀ ਨਾ, ਤੇ ਜਦੋਂ ਪਿੰਡ ਦੇ ਵਿੱਚ ਵਿਆਹ ਹੋਣਾ ਤੇ ਬੰਦਿਆਂ ਨੇ ਭੰਗੜਾ ਪਾਉਣਾ, ਤੇ ਬੰਦਿਆਂ ਨੇ ਭੰਗੜਾ ਪਾਉਣਾ ਤੇ ਬੀਬੀਆਂ ਨੇ ਪਾਸੇ ਜਾ ਕੇ ਬੋਲੀਆਂ ਪਾਉਣੀਆਂ, ਉੱਥੇ ਬੰਦਾ ਨਾ ਆਵੇ ਕੋਈ।
ਜੀ,
ਯਾਦ ਆ ਤੁਹਾਨੂੰ?
ਹਾਂਜੀ ਹਾਂ
ਉੱਥੇ ਬੰਦਾ ਨਾ ਆਵੇ। ਇਹ ਥੋੜੇ ਚਿਰ ਦੀਆਂ ਗੱਲਾਂ ਨੇ, ਕੋਈ 10-15 ਸਾਲ ਪਹਿਲਾਂ ਦੀਆਂ, ਕਿ ਇੱਕ ਸਾਈਡ ਤੇ ਉਹਨਾਂ ਜਾ ਕੇ ਬੋਲੀਆਂ ਪਾਉਣੀਆਂ, ਉਹ ਆਵੇ ਨਾ।
ਹਾਂਜੀ।
ਹੁਣ ਜਦੋਂ ਤਕਰੀਬਨ ਜਦੋਂ ਆਪਾਂ ਟਿਕਟੌਕ ਖੋਲੀ ਦੀ ਆ ਤੇ ਬੀਬੀਆਂ ਨੱਚੀ ਜਾਂਦੀਆਂ ਨੱਚੀ ਜਾਂਦੀਆਂ, ਤੇ ਕਿੱਦਾਂ ਦਾ ਫੀਲ ਆਉਂਦਾ ਜੀ?
ਮੈਂ ਕਈ ਵਾਰ ਮੈਨੂੰ ਕੱਲ੍ਹ ਹੀ ਕੋਈ ਕਹਿ ਰਿਹਾ ਸੀ, ਮੈਂ ਕਿਹਾ ਯਾਰ ਮੈਨੂੰ ਨਹੀਂ ਪਤਾ ਕੌਣ ਆ, ਮੈਂ ਸੱਚੀ 'ਚ ਮੈਂ ਦੇਖਦਾ ਨਹੀਂ ਕੋਈ, ਮੇਰਾ ਉਹ 'ਚ ਕੋਈ ਰਸ ਹੀ ਹੈ ਨਹੀਂ।
ਹਾਂ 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 ਹਾਂ
ਮੈਂ ਉਹਨੂੰ ਰੋਕਣ ਲਈ, ਉਹਨੂੰ ਟੋਕਣ ਲਈ ਤੋਂ ਬੈਟਰ ਆ ਕਿ ਮੈਂ ਉਹਨੂੰ ਦੇਖਦਾ ਹੀ ਨਹੀਂਗਾ।
ਹੂੰ ਹੂੰ
ਮੈਂ ਆਪਣਾ ਫੀਡ ਚੈੱਕ ਕਰ ਲਓ,
ਹੂੰ
ਮੈਨੂੰ ਲੱਗਦਾ ਸਾਰੇ ਸਹੀ ਨੇ, ਜਿਵੇਂ ਮੈਂ ਪਹਿਲਾਂ ਗੱਲ ਕੀਤੀ ਸੀ, ਗਲਤ ਕੁਝ ਵੀ ਹੈ ਨਹੀਂ।
ਹਾਂ, ਆਪਣੇ ਮੁਤਾਬਕ ਸਭ ਸਹੀ ਨੇ, ਆਪਣੇ ਮੁਤਾਬਕ ਹਰ ਇੱਕ ਬੰਦਾ ਸਹੀ ਆ।
ਹਾਂ, ਕੁਝ ਵੀ।
ਤੇ ਮਤਲਬ ਦੇਖੋ, ਟਰੋਲਿੰਗ ਤੇ ਹਰ ਇੱਕ ਦੀ ਹੁੰਦੀ ਆ, ਭਾਵੇਂ ਕੋਈ ਜਿੱਦਾਂ ਦਾ ਮਰਜ਼ੀ ਹੋਵੇ।
ਹਾਂ
ਕਿਸੇ ਦਾ ਨੱਚਣਾ ਸ਼ੌਂਕ ਹੈ, ਉਹਨੂੰ ਮੈਂ ਕ੍ਰਿਟੀਸਾਈਜ਼ ਨਹੀਂ ਕਰ ਰਿਹਾ, ਪਰ ਮੈਂ ਚੀਜ਼ਾਂ ਦੇਖ ਰਿਹਾ ਕਿ ਟੈਕਨੋਲੋਜੀ ਨੇ ਆਪਣੇ ਵੱਸ 'ਚ ਕਿਹੜੇ ਤਰੀਕੇ ਨਾਲ ਲੋਕਾਂ ਨੂੰ ਕੀਤਾ ਹੋਇਆ।
ਸਰਕਾਰੀਆ ਸਾਹਿਬ, ਇਹ ਬਹੁਤ ਵਧੀਆ ਚੀਜ਼ ਹੈ ਜਿਹੜਾ ਨੈੱਟ ਤੇ ਜਿਹੜਾ ਕੁਝ ਹੋ ਰਿਹਾ।
ਹੂੰ
ਜੇ ਅਗਰ ਆਪਾਂ ਦੇਖੀ ਵੀ ਜਾਈਏ, ਚਲੋ ਮੰਨ ਲਓ ਇੱਕ ਕੁੜੀ ਨੱਚ ਰਹੀ ਆ, ਜੇ ਤੁਸੀਂ ਸੱਚੀ ਦੇਖੋ ਉਹ 'ਚ ਕਿੱਡੀ ਕੁ ਗੱਲ ਆ, ਜੇ ਤੁਹਾਨੂੰ ਕੋਈ ਉਹ ਨਹੀਂ, ਮੈਨੂੰ ਲੱਗਦਾ ਜਿੰਨਾ ਦਿਖੂਗਾ ਉਨੀ ਉਹਦੀ ਅਹਿਮੀਅਤ ਘਟੂਗੀ।
ਹੂੰ ਹੂੰ ਹੂੰ
ਜਿੰਨੀ ਅਹਿਮੀਅਤ ਘਟੂਗੀ ਫਿਰ ਤੁਸੀਂ ਦੂਜੇ ਪਾਸੇ ਧਿਆਨ ਦੇ ਪਾਓਗੇ, ਕੋਈ ਚੱਜ ਦੀ ਗੱਲ ਵਾਲੇ ਪਾਸੇ।
ਹੂੰ ਹੂੰ ਹੂੰ
ਹੁਣ ਹੈਗਾ ਧਿਆਨ ਕੋਈ ਟੈਕਨੋਲੋਜੀ ਵਾਲੇ ਕਹਿ ਲਓ ਵੀ ਜੰਮੀ ਟਾਈਪ ਹਲੇ ਜੰਮੀ ਓ ਆ।
ਹਾਂਜੀ ਹਾਂਜੀ ਹਾਂਜੀ
ਕਦੇ ਧਰਮ ਨੇ ਦੁਨੀਆ ਬਚਾਈ ਸੀ, ਅੱਜ ਟੈਕਨੋਲੋਜੀ ਦੁਨੀਆ ਬਚਾ ਰਹੀ ਹੈ, ਜਿਵੇਂ ਆਪਾਂ ਹੁਣ ਗੱਲ ਕਰ ਹੀ ਰਹੇ ਹਾਂਗੇ ਜਾਂ ਮੈਂ ਆਪਦਾ ਮੈਸੇਜ ਅੱਗੇ ਦੇ ਰਿਹਾ ਹਾਂਗਾ।
ਹਾਂ ਹੂੰ ਹੂੰ ਹੂੰ
ਤੇ ਟਰੋਲਿੰਗ ਵਗੈਰਾ ਤਾਂ ਮੁੱਢ ਕਦੀਮ ਤੋਂ ਸਭ ਦੀ ਹੁੰਦੀ ਹੈ, ਚਾਹੇ ਹੁਣ ਤੁਸੀਂ ਮੰਨ ਲਓ ਕੋਈ ਗੁਰੂ ਸਾਹਿਬ ਦੇ ਟਾਈਮ ਲਾ ਲਓ, ਕਿੰਨਾ ਵਿਰੋਧ ਸੀ ਉਹਨਾਂ ਦਾ, ਜਾਂ ਕਿਸੇ ਦੇ ਵੀ ਲਾ ਲਓ, ਜਿਹਨੇ ਕੁਝ ਕਰਨਾ ਉਹਦਾ ਤਾਂ ਵਿਰੋਧ ਆ, ਉਹਦਾ ਤਾਂ ਕੁਝ ਹੋਣਾ ਹੀ ਆ।
ਹੂੰ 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 ਥੋੜਾ ਜਿਹਾ ਇਹ ਹੈ ਕਿ ਕਈ ਵਾਰੀ ਮੈਂ ਸੋਚਦਾ ਹੁੰਦਾ ਵਾਂ ਕਿ ਜਿੱਥੇ ਸੱਭਿਆਚਾਰ ਜ਼ਰੂਰੀ ਆ, ਜਿੱਥੇ ਇਹ ਚੀਜ਼ਾਂ ਜ਼ਰੂਰੀ ਆ, ਮੈਨੂੰ ਲੱਗਦਾ ਕਿ ਓਵਰ ਸਪਲਾਈ ਹੋ ਗਈ ਥੋੜ੍ਹੀ। ਜਿਹੜੀਆਂ ਬਾਕੀ ਚੰਗੀਆਂ ਚੀਜ਼ਾਂ ਨੇ ਉਹ ਥੋੜ੍ਹੀਆਂ ਪਿੱਛੇ ਰਹਿਣ ਲੱਗ ਗਈਆਂ। ਹਰ ਇੱਕ ਰਸ ਜਿਹੜਾ ਵਾ ਉਹ ਹੋਣਾ ਚਾਹੀਦਾ, ਠੀਕ ਹੈ। ਤੇ ਭਾਵੇਂ ਆ ਪੋਡਕਾਸਟਾਂ ਨੇ, ਭਾਵੇਂ ਹੁਣ ਕਈ ਚੀਜ਼ਾਂ ਨੇ, ਸਿੱਖਿਆਵਾਂ ਨੇ, ਅੱਛੀ ਸ਼ਾਇਰੀ ਹੈ, ਚਲੋ ਉਹ ਹੁਣ ਵਿੱਚ ਵਿੱਚ ਚੀਜ਼ਾਂ ਦੇਖਣ ਨੂੰ ਮਿਲ ਰਹੀਆਂ ਨੇ, ਹਨਾ।
ਹਾਂਜੀ
ਤੇ ਚਲੋ ਗੱਲਬਾਤ ਨੂੰ ਜਿਹੜਾ ਆਪਾਂ ਅੱਗੇ ਲੈ ਕੇ ਚੱਲਦੇ ਹਾਂ। ਪਿੱਛੇ ਜਿਹੇ ਇੱਕ ਤੁਹਾਡੀ ਵੀਡੀਓ ਵੇਖੀ ਸੀ ਤੁਸੀਂ, ਉਹ ਤੋਂ ਬਾਅਦ ਬੜੇ ਜਣਿਆਂ ਨੇ ਸ਼ਰਾਬ ਨੂੰ ਰੋੜਿਆ, ਕਾਫੀ ਕੁਝ ਕੀਤਾ। ਮੈਨੂੰ ਪਤਾ ਨਹੀਂ ਹੁਣ ਤੁਸੀਂ ਚੈਲੰਜ ਦਾ ਕੀ ਨਾਂ ਰੱਖਿਆ ਸੀ, ਤੇ ਮੈਂ ਵੀ ਸਕਰੋਲ ਕਰਦੇ ਕਰਦੇ ਤੁਹਾਡੀ ਵੀਡੀਓ ਆਈ ਤੇ ਬਲੂ ਲੇਬਲ ਤੁਸੀਂ $500-600 ਦੀ ਬੋਤਲ ਆਉਂਦੀ ਜਿਹੜੀ ਵੱਡੀ, ਮੇਰੇ ਖਿਆਲ ਕਿ ਹਾਂਜੀ 569 ਦੀ, ਠੀਕ ਹੈ।
ਹਾਂਜੀ। ਆ $569 ਦੀ ਅਸੀਂ ਦੋ ਬੋਤਲਾਂ।
ਤੇ ਤੁਸੀਂ ਉਹਨੂੰ ਰੋੜਿਆ, ਤੇ ਉਹ ਤੁਸੀਂ 50-60 ਦੀ ਬੋਤਲ ਦੋ ਤਿੰਨ ਲੈ ਕੇ ਰੋੜ ਦਿੰਦੇ, ਕਿ ਮਤਲਬ ਉਹਦੇ ਕੀ ਤੁਹਾਡੇ ਕਾਰਨ ਰਹੇ?
ਹਾਂਜੀ, ਉਹ ਤੁਸੀਂ ਬੜਾ ਸਹੀ ਸਵਾਲ ਪੁੱਛਿਆ, ਉਹ ਵੀ ਬੜੇ ਕਮੈਂਟ ਆਏ।
ਹਾਂਜੀ ਹਾਂਜੀ ਹੂੰ
ਜ਼ਹਿਰ ਤਾਂ ਜ਼ਹਿਰ ਆ, ਚਾਹੇ 50 ਦੀ, ਚਾਹੇ 60 ਦੀ, ਚਾਹੇ 250 ਦੀ ਬੋਤਲ ਆ।
ਹੂੰ ਹੂੰ
ਮੈਂ ਅਸਲ ਵਿੱਚ ਡੋਲਣੀਆਂ ਸੀ ਤਿੰਨ ਬੋਤਲਾਂ, ਮੇਰੀ ਵਾਈਫ ਨੇ ਮੇਰਾ ਥੋੜਾ ਮਾਈਂਡ ਵਾਸ਼ ਕਰਤਾ ਪਲੀਜ਼ ਯਾਰ ਤੂੰ ਦੋ ਹੀ ਡੋਲ ਲਾ, ਹਨਾ।
ਹੂੰ ਹਾਂ।
ਉਹਦਾ ਰੀਜ਼ਨ ਇਹ ਸੀਗਾ ਕਿ ਜਿਹੜੀ ਚੀਜ਼ ਨੂੰ ਇੱਕ ਬਹੁਤ, ਮੰਨ ਲਓ ਦਾਰੂ ਨੂੰ, ਮਹਿੰਗੀ ਦਾਰੂ ਨੂੰ ਮੰਨਿਆ ਜਾਂਦਾ ਵੀ ਬਹੁਤ ਸਟੇਟਸ ਸਿੰਬਲ ਆ, ਵੀ ਬਹੁਤ ਘੈਂਟ ਚੀਜ਼ ਆ, ਵੀ ਬਾਈ ਵੀ ਜਿਹੜਾ ਇਹਨੂੰ ਪੀਂਦਾ, ਮੈਂ ਕਿ ਇਹਨੂੰ ਜੱਜ ਨਹੀਂ ਕਰ ਰਿਹਾ, ਜਿਹਨੇ ਪੀਣੀ ਆ ਪੀ ਜਾਵੇ।
ਹੂੰ ਹੂੰ ਹੂੰ
ਆਪਣਾ ਮੈਸੇਜ ਉਹਨਾਂ ਲਈ ਹੈ ਜਿਨ੍ਹਾਂ ਦੇ ਮੈਨੂੰ ਮੈਸੇਜ ਆਉਂਦੇ ਨੇ ਵੀ ਅਸੀਂ ਮਰ ਗਏ, ਸਾਨੂੰ ਬਚਾ। ਮੈਂ ਉਹਨਾਂ ਨੂੰ ਫਿਰ ਇੰਸਪਾਇਰ ਕਰਨ ਲਈ ਮੈਂ ਵੀਡੀਓ ਬਣਾਉਣਾ ਇਕੱਲੇ ਇਕੱਲੇ ਨਾਲ ਗੱਲ ਕਰਨ ਦੇ ਨਾਲੋਂ।
ਹੂੰ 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 ਹੂੰ
ਤਾਂ ਬਲੂ ਲੇਬਲ ਇਸ ਲਈ ਡੋਲੀ ਸੀ, ਜੇ ਮੈਂ ਬਲੈਕ ਲੇਬਲ ਡੋਲਦਾ ਪਰ ਉੱਥੇ ਕਮੈਂਟ ਆਉਣਾ ਸੀ ਬਲੂ ਡੋਲ।
ਹੂੰ। ਅੱਛਾ।
ਤੇ ਇੱਕ ਮੁੰਡੇ ਨੇ ਆਪਣਾ ਆਪਣਾ ਨਾਂ ਰੱਖਿਆ ਸੀਗਾ ਦਾਰੂ ਡੋਲ ਚੈਲੰਜ।
ਹਾਂ
Facebook ਤੇ ਇੱਕ ਕਮੈਂਟ ਵੀ ਆਇਆ ਹੋਇਆ, ਪੰਜਾਬ 'ਚ ਮੁੰਡੇ ਨੇ ਸ਼ਾਇਦ 50 ਰੁਪਏ ਦੀ ਬੋਤਲ ਲੈ ਕੇ ਡੋਲੀ। ਉਹਦੇ ਕਮੈਂਟ ਮੇਰੇ ਕੋਲ ਸਕਰੀਨਸ਼ਾਟ ਪਿਆ, ਕਹਿੰਦਾ ਵੀ ਬਲੈਕ ਲੇਬਲ ਡੋਲ ਕੇ ਦਿਖਾ।
ਹਾਂ
ਮੈਂ ਕਿਹਾ ਆਹੀ ਚੀਜ਼ ਨੂੰ ਮੇਰੇ ਵੱਲ ਨਾ ਆਵੇ, ਆਪਾਂ ਟੌਪ ਦੇ ਕੰਮ ਚੱਕੀਏ।
ਹਾਂ ਹਾਂ ਹਾਂ।
ਬਾਕੀ ਇੱਕ ਮੈਸੇਜ ਦੇਣ ਦੇ ਲਈ ਤਰੀਕਾ ਕਰਨਾ ਪੈਂਦਾ, ਜਿਵੇਂ ਭਗਤ ਸਿੰਘ ਉਹਨਾਂ ਨੇ ਬੰਬ ਸੱਟਿਆ ਸੀ, ਚਲੋ ਆਪਾਂ ਉਵੇਂ ਦਾ ਭਗਤ ਸਿੰਘ ਟਾਈਪ ਕੁਛ ਹੈ ਨਹੀਂਗੇ, ਪਰ ਇੱਕ ਮੈਸੇਜ ਵੱਡਾ ਦੇਣ ਲਈ ਤਾਂ ਕਿ ਲੋਕ ਦੇਖਣਗੇ ਯਾਰ ਬੰਦੇ ਨੇ ਬਲੂ ਲੇਬਲ ਡੋਲਤੀ।
ਹੂੰ ਹੂੰ ਹੂੰ। ਆ ਵੀ ਹਾਂ, ਬੰਦੇ ਨੇ ਬਲੂ ਲੇਬਲ ਡੋਲੀ, ਹਾਂ ਸਹੀ ਹੈ, ਸਹੀ, ਹਾਂ ਬਲੂ ਲੇਬਲ ਡੋਲੀ।
ਉਹ ਅੱਧੀ ਦੇ ਇਸ ਲਈ ਦੇਖੀ ਗਈ ਕਿ ਬਲੂ ਲੇਬਲ ਡੋਲਤੀ, ਹਨਾ। ਨਾਲ ਆਪਣਾ ਬੱਚਾ ਸੀਗਾ।
ਤੇ ਗੁਰਿੰਦਰ, ਚਲੋ ਉਹ ਇੱਕ ਮੈਸੇਜ ਸੀਗਾ, ਤੁਸੀਂ ਆਪਣੇ ਤਰੀਕੇ ਸਹੀ ਦਿੱਤਾ ਮੈਸੇਜ ਸਿਗਰਟਾਂ, ਮੈਸੇਜ ਸਿਗਰਟ।
ਤੇ ਤੁਸੀਂ ਦੇਖ ਲਓ, ਮੈਂ ਤੁਹਾਨੂੰ ਵਿੱਚ ਰੋਕ ਰਿਹਾ, ਤੁਸੀਂ ਦੇਖ ਲਓ ਕਿੰਨਾ ਰੌਲਾ ਉੱਠਿਆ ਉਸ ਗੱਲ ਦਾ, ਬਲੂ ਲੇਬਲ ਕਰਕੇ ਪੂਰੀ ਦੁਨੀਆ 'ਚ ਗੱਲ ਘੁੰਮ ਗਈ, ਉਹ ਮਸਲਾ ਹੱਲ ਹੋ ਗਿਆ।
ਹੂੰ ਹਾਂ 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 ਹਾਂ
ਆਪਾਂ ਤਾਂ ਇੱਕ ਜਾਗ ਲਾਉਣੀ ਸੀ, ਇੱਕ ਥੋੜਾ ਉਹ ਕਰਨਾ ਸੀਗਾ ਵੀ ਦੇਖੋ।
ਹਾਂ। ਮੈਸੇਜ ਤੇ ਸਿਗਰਟ ਦੀ ਡੱਬੀ ਤੇ ਵੀ ਦਿੱਤਾ ਹੁੰਦਾ ਨਾ ਪੀਓ, ਸ਼ਰਾਬ ਦੀ ਬੋਤਲ ਤੇ ਵੀ ਕਿਹਾ ਹੁੰਦਾ ਕਿ ਨਾ ਪੀਓ।
ਹਾਂ,
ਤੁਸੀਂ ਸ਼ਰਾਬ ਨੂੰ ਗਲਤ ਮੰਨਦੇ ਹੋ?
ਮੇਰੇ ਲਈ ਤਾਂ ਬਹੁਤ ਗਲਤ ਸੀ।
ਸ਼ਰਾਬ ਨੁਕਸਾਨ ਕਰਦੀ ਹੈ?
ਹਾਂਜੀ, ਬਿਲਕੁਲ ਕਰਦੀ।
ਜ਼ਿਆਦਾ ਪੀਣੀ ਨੁਕਸਾਨ ਕਰਦੀ ਹੈ ਕਿ ਉਂਝ ਵੀ ਕਰ ਦਿੰਦੀ ਹੈ?
ਦੇਖੋ, ਜਿੰਨੀ ਕੁ ਹੁਣ ਤੱਕ ਮੈਂ ਰਿਸਰਚ ਪੜ੍ਹੀ ਆ, ਜੇ ਕਹਿੰਦੇ ਪੀਣੀ ਵੀ ਚਾਹੀਦੀ 30 ml ਦਾ ਇੱਕ ਪੈਗ ਵੀਕ 'ਚ, ਤਾਂ 30 ml ਬੰਦੇ ਆਪ ਆਮ ਕਹਿ ਦਿੰਦੇ ਆ ਕਿ ਡਾਕਟਰ ਕਹਿੰਦਾ ਯਾਰ, ਡਾਕਟਰ ਵੀ ਕਹਿੰਦਾ ਪੀਓ।
ਹੂੰ ਹੂੰ ਹੂੰ
ਕਿਹੜਾ ਡਾਕਟਰ ਜੀ ਜਿਹੜਾ ਆਪ ਇੰਨਾ ਅਨਹੈਲਦੀ ਆ, weight ਪੁੱਟ ਔਨ ਕੀਤਾ ਹੋਇਆ, ਪਲੱਸ ਜਿੰਨੀ ਡਾਕਟਰ ਕਹਿੰਦਾ ਉਨੀ ਪੀਂਦਾ ਕੌਣ ਹੈ, ਹਨਾ।
ਹੂੰ ਹੂੰ ਹੂੰ
ਨੁਕਸਾਨ ਆਪਾਂ ਨੂੰ ਕਰ ਰਹੀ ਸੀ ਕਿਉਂਕਿ ਆਪਣੀ ਬਹੁਤ ਜ਼ਿਆਦਾ ਹੋ ਗਈ ਸੀ, ਕੰਟਰੋਲ ਨਹੀਂ ਸੀ ਹੋ ਰਿਹਾ।
ਹੂੰ।
ਦੇਖੋ, ਐਡਿਕਟਿਵ ਚੀਜ਼ ਆ ਦਾਰੂ, ਕੋਈ ਅੰਮ੍ਰਿਤ ਤਾਂ ਹੈ ਨਹੀਂ, ਆਦੀ ਹੋ ਸਕਦੇ ਹੋ ਤੁਸੀਂ।
ਹਾਂ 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 ਹਾਂਜੀ ਹਾਂਜੀ ਹਾਂਜੀ।
ਪਹਿਲੇ ਦਿਨ ਤੋਂ ਆਪਾਂ ਪੀਣ ਤਾਂ ਨਹੀਂ ਲੱਗੇ ਸੀਗੇ, ਹੌਲੀ ਹੌਲੀ ਕਰਕੇ ਹੋਇਆ, ਤੇ ਉਹ ਕਰਦੇ ਕਰਦੇ ਜ਼ਿੰਦਗੀ ਬਸ ਦੂਜੇ ਪਾਸੇ ਜਾ ਰਹੀ ਸੀ, ਪਤਾਲ ਵਾਲੇ ਪਾਸੇ।
ਹਾਂ। ਹੂੰ
ਤੇ ਇਹ ਚੀਜ਼ ਦਾ ਮਤਲਬ ਕਿ ਬਾਅਦ ਚ ਜੋ ਹੁਣ ਆਪਾਂ ਲਾਈਫ ਸਟਾਈਲ ਜਿਉਂਦੇ ਆ, ਦੇਖੋ ਚੱਕਰ ਸਾਰਾ ਉਹੀ ਕੈਮੀਕਲ ਦਾ ਅੰਦਰ, ਹਾਰਮੋਨ ਦਾ, ਡੋਪਾਮੀਨ, ਐਂਡੋਰਫਿਨ ਵਗੈਰਾ ਦਾ।
ਹੂੰ। ਹਾਂ ਹਾਂ ਹਾਂ।
ਉਹ ਤੁਸੀਂ ਦਾਰੂ ਤੋਂ ਲੈ ਲਓ ਜਾਂ ਜਿੱਥੋਂ ਮਰਜ਼ੀ ਲੈ ਲਓ, ਜਾਂ ਫਿਰ ਤੁਸੀਂ ਕੋਈ ਸਰੀਰਕ ਤੌਰ ਤੇ ਕਰ ਲਓ, ਉਹ ਇਹ ਹੈ ਕਿ ਉਹ ਕਰਨ 'ਚ ਤੁਸੀਂ ਕੋਈ ਤੰਦਰੁਸਤੀ ਆਓਗੇ।
ਜੀ। ਹੂੰ।
ਹੁਣ ਜਿਵੇਂ ਤੁਸੀਂ ਕਿਹਾ ਸੀ ਵੀ ਲਿਖਿਆ ਹੁੰਦਾ ਸਿਗਰਟ ਦੀ ਡੱਬੀ ਤੇ,
ਕਿਉਂਕਿ ਇਹਦੇ ਨਾਲ ਜਿਹੜੀ ਦਾਰੂ ਆ ਨਾ, ਦਾਰੂ ਦੇ ਨਾਲ ਰੈਵਨਿਊ ਵੀ ਜੁੜੇ ਹੁੰਦੇ ਆ ਬੜੇ, ਦਾਰੂ ਦੇ ਨਾਲ ਮਤਲਬ।
ਅਗਰ ਅੱਜ ਮੰਨ ਲਓ ਦਾਰੂ ਨਾਂ ਦੀ ਚੀਜ਼ ਦੁਨੀਆ ਤੇ ਹੈ ਨਹੀਂ, ਅੱਜ ਅਗਰ ਕੋਈ ਪ੍ਰਸਤਾਵ ਲੈ ਆਵੇ ਕਿ ਭਾਈ ਆਪਾਂ ਦਾਰੂ ਲਾਗੂ ਕਰਨੀ, ਕੋਈ ਸਰਕਾਰ ਲਾਗੂ ਨਹੀਂ ਕਰੂਗੀ।
ਹਾਂ
ਹੁਣ ਇਸ ਲਈ ਲਾਗੂ ਆ ਕਿਉਂਕਿ ਜਿਵੇਂ ਤੁਸੀਂ ਕਿਹਾ ਰੈਵਨਿਊ ਆ ਤੇ ਰਚ ਚੁੱਕੀ ਆ ਸਮਾਜ 'ਚ, ਇਹ ਕੱਢਣੀ ਔਖੀ ਆ।
ਹੂੰ
ਜਿਵੇਂ ਅਮਰੀਕਾ 'ਚੋਂ ਗੰਨਾ ਕੱਢਣੀ ਔਖੀਆਂ ਨੇ, ਪਰ ਅਗਰ ਅੱਜ ਲਿਆਉਣੀ ਹੋਵੇ ਦਾਰੂ ਤਾਂ ਹਾਹਾਕਾਰ ਮੱਚ ਜੂ।
ਹਾਂਜੀ ਹਾਂਜੀ। ਹੂੰ। ਦੇਖੋ, ਉਹ ਤੇ ਜਿਹੜਾ ਜਿਹਦਾ ਤੇ ਘਰ ਪਟਿਆ ਜਾਂਦਾ ਜੀ। ਦੇਖੋ, ਅਸੀਂ ਤੇ ਆਪ ਇਸ ਚੀਜ਼ ਦੀ ਬੇਨਤੀ ਕਰਦੇ ਹਾਂ ਸਭ ਦਰਸ਼ਕਾਂ ਨੂੰ ਕਿ ਜਿਹੜੀ ਚੀਜ਼ ਤੁਹਾਨੂੰ ਖਰਾਬ ਕਰਦੀ ਹੈ, ਜਿਹੜੀ ਤੁਹਾਡੀ ਮੱਤ ਨੂੰ ਖਰਾਬ ਕਰਦੀ ਹੈ, ਤੇ ਜਿੰਨੀ ਪੀ ਕੇ ਤੁਹਾਡੀ ਮੱਤ ਖਰਾਬ ਹੋ ਜਾਂਦੀ ਹੈ, ਉਨੀ ਨਾ ਪੀਤੀ ਜਾਵੇ, ਜਿਹਦੇ ਨਾਲ ਤੁਹਾਡਾ ਪਰਿਵਾਰ, ਜਿਹਦੇ ਨਾਲ ਤੁਹਾਡੇ ਜਿਹੜਾ ਸਰਕਲ ਆ, ਜਿਹਦੇ ਨਾਲ ਤੁਹਾਡੀ ਯਾਰੀ ਦੋਸਤੀ ਖਰਾਬ ਹੋਵੇ, ਉਹ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ।
ਹਾਂਜੀ ਹਾਂਜੀ,
ਤੇ ਅਸੀਂ ਵੀ ਦੇਖੇ ਆ ਚੰਗੇ ਭਲੇ ਬੰਦੇ ਬਾਂਦਰ ਬਣਦੇ ਵੇਖੇ ਇਹਦੇ 'ਚ ਪੀ ਕੇ।
ਆਪਾਂ ਬਹੁਤ ਬਣੇ ਹੈਗੇ, ਆਪਾਂ ਬਹੁਤ ਬਣੇ ਹੈਗੇ।
ਹਾਂ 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 ਹਾਂ, ਠੀਕ ਹੈ।
ਉਹ ਦਾਰੂ ਦਾ ਪੁਆਇੰਟ ਇਹ ਆ,
ਹਾਂ ਹਾਂ ਹਾਂ
ਬੰਦੇ ਪੀਂਦੇ ਆ ਰਿਲੈਕਸ ਹੋਣ ਲਈ, ਮੰਨ ਲਓ ਜੇ ਕੋਈ ਐਂਗਜ਼ਾਇਟੀ ਵਗੈਰਾ ਨੂੰ ਦੂਰ ਕਰਨ ਲਈ, ਐਵੇਂ 2 ਘੰਟਿਆਂ ਦੇ ਲਈ ਤਾਂ ਬਹੁਤ ਘੈਂਟ ਲੱਗਦਾ।
ਹਾਂਜੀ। ਹਾਂ ਹਾਂ। ਹੂੰ
ਉਹ 2 ਘੰਟਿਆਂ ਦਾ ਸਵਾਦ ਫਿਰ ਅਗਲੇ 22 ਘੰਟੇ ਭਮੀਰੀ ਬਣਾਉਣ ਦਾ ਸਰੀਰ ਦੀ। ਮੰਨ ਲਓ ਅਗਰ ਤੁਹਾਨੂੰ ਕਿਸੇ ਬੰਦੇ ਨੂੰ ਆਲਰੇਡੀ ਕੋਈ ਚਿੰਤਾ, ਐਂਗਜ਼ਾਇਟੀ ਆ, ਪੈਸੇ ਟਕੇ ਕਰਕੇ, ਕੋਈ ਲਾਈਫ ਦੇ ਕਿਸੇ ਹੋਰ ਕਾਰਨ ਕਰਕੇ ਉਹ ਦਾਰੂ ਪੀਂਦਾ, ਉਹਨੂੰ ਭੁੱਲਣ ਲਈ ਦਾਰੂ ਅੰਦਰ ਕੈਮੀਕਲ ਦਾ ਇੰਨਾ ਜ਼ਿਆਦਾ ਉਬਾਲ ਚੱਕਦੀ ਆ ਤੇ ਬਾਅਦ ਜਦੋਂ ਅਗਲੇ ਦਿਨ ਉਤਰਦੀ ਆ, ਉੱਪਰ ਕੈਮੀਕਲ ਨੂੰ ਥੱਲੇ ਆ ਕੇ ਬਰਾਬਰਤਾ ਤੇ ਆਉਣਾ ਪੈਂਦਾ ਗਾ ਤੇ ਸਰੀਰ ਉੱਪਰ ਬਹੁਤ ਤੰਗੀ ਚੋਂ ਲੰਘਦਾ ਜਦੋਂ ਹੈਂਗਓਵਰ ਹੁੰਦਾ ਹੈਗਾ।
ਹੂੰ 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 ਹੂੰ। ਜੀ ਜੀ
ਥੋੜ੍ਹੀ ਚਿੰਤਾ, ਐਂਗਜ਼ਾਇਟੀ ਨੂੰ ਦਾਰੂ ਨੇ ਹੋਰ 10 ਗੁਣਾ ਕਰ ਦੇਣਾ, ਕਿਉਂਕਿ ਤੁਸੀਂ ਅਨਨੈਚੁਰਲ ਸਪਾਈਕ ਮਰਵਾ ਰਹੇ ਹੋ ਇਹ ਚੀਜ਼ਾਂ ਦਾ, ਤੇ ਉਹ ਫਿਰ ਨੈਵਰ ਐਂਡਿੰਗ ਚੀਜ਼, ਉਹ ਫਿਰ ਹੋਰ ਐਂਗਜ਼ਾਇਟੀ ਆ ਰਹੀ ਹੈ, ਫਿਰ ਬੰਦਾ ਕਹਿੰਦਾ ਵੀ ਮੈਂ ਹੋਰ ਐਂਗਜ਼ਾਇਟੀ 'ਚ ਆ, ਫਿਰ ਉਹ ਹੱਥ ਨੇ ਹੋਰ, ਉਹ ਫਿਰ ਕਦੇ ਵੀ ਉਹ ਸਾਈਕਲ ਨਹੀਂ ਰੁਕਦਾ।
ਜੀ ਜੀ। ਹੂੰ
ਤੇ ਚੰਗੀ ਭਲੀ ਲਾਈਫ ਵੀ ਉਹਨੂੰ, ਤੁਸੀਂ ਦੇਖੋ ਨਾ ਵੀ ਲਾਈਫ ਦੀਆਂ ਬੇਸਿਕ ਚੀਜ਼ਾਂ।
ਹੂੰ
ਹੁਣ ਆਪਣੇ ਇੱਕ ਭਾਜੀ ਸੀ, ਬਹੁਤ ਤਕੜੇ ਨੇ,
ਹੂੰ
ਸਭ ਕੁਛ ਆ ਉਹਨਾਂ ਕੋਲੇ। ਕਹਿੰਦਾ ਯਾਰ ਐਂ ਲੱਗਦਾ ਵੀ ਇਹ ਦਾਰੂ ਕੱਢਤੀ ਜ਼ਿੰਦਗੀ ਚੋਂ, ਪਿੱਛੇ ਤਾਂ ਕੁਝ ਰਿਹਾ ਹੀ ਨਹੀਂ।
ਹੂੰ।
ਮੈਂ ਕਿਹਾ ਯਾਰ ਹੱਦ ਹੋ ਗਈ, ਮੈਂ ਕਰੋੜਾਂਪਤੀ ਬੰਦਾ ਵੀ ਆਹ ਦੇਖੋ ਆਹ ਹਾਲ ਹੋ ਗਿਆ ਇੱਕ ਡਰਿੰਕ ਦੀ ਵਜ੍ਹਾ ਕਰਕੇ, ਵੀ ਪਿੱਛੇ ਕੁਝ ਨਹੀਂ ਰਿਹਾ।
ਹਾਂ, ਇੱਕ ਸਰਕਲ ਤੇ ਇੱਕ ਰੂਟੀਨ ਬਣ ਜਾਂਦੀ ਹੈ।
ਹਾਂ
ਗਮੀ ਚੋਂ ਦਾਰੂ ਪੀ ਲਓ, ਖੁਸ਼ੀ ਚੋਂ ਦਾਰੂ ਪੀ ਲਓ, ਭੰਗੜਾ ਪਾਉਣਾ ਦਾਰੂ ਪੀ ਲਓ, ਵੀਕਐਂਡ ਆ ਗਿਆ ਦਾਰੂ ਪੀ ਲਓ, ਠੀਕ ਹੈ।
ਹਾਂ ਹਾਂ, ਹਾਂਜੀ। ਮੈਂ ਸਮਝਦਾ ਵੀ ਜਦੋਂ ਤੁਸੀਂ ਪਾਰਟੀ ਵਗੈਰਾ ਤੇ ਗਏ ਹੋਗੇ, ਪਾਰਟੀ ਤੋਂ ਆਲਰੇਡੀ ਮਾਹੌਲ ਇੰਨਾ ਘੈਂਟ ਆ, ਤੁਸੀਂ ਘੈਂਟ ਕੱਪੜੇ ਪਾਏ ਨੇ, ਵਧੀਆ ਖਾਣਾ ਲੱਗਿਆ ਹੋਇਆ, ਡੀਜੇ ਚੱਲ ਰਿਹਾ, ਕਿ ਆਲਰੇਡੀ ਇੰਨਾ ਹਾਈ ਫਾਈ ਤੇ ਸਵਾਦ ਦੇਣ ਵਾਲਾ ਮਾਹੌਲ ਆ, ਉਹਦੇ ਉੱਪਰ ਦੀ ਵੀ ਜੇ ਹੁਣ ਮੈਂ ਕਹਾਂ ਵੀ ਯਾਰ ਮੈਂ ਪੈਗ ਲਾਉਣਾ, ਫਿਰ ਤਾਂ ਮਾਹੌਲ ਦਾ ਕੋਈ ਬੁੱਕਤ ਹੀ ਨਹੀਂ ਰਹਿ ਗਈ।
ਹਾਂਜੀ। ਹੂੰ ਹੂੰ ਹੂੰ।
ਫਿਰ ਤਾਂ ਮੋਟਰ ਤੇ ਵੀ ਬਹਿ ਕੇ ਉਹੀ ਗੱਲ ਆ।
ਜੀ ਜੀ ਜੀ।
ਮਤਲਬ ਕਿ ਜੇ ਕਿਸੇ ਵੀ ਨਸ਼ੇ 'ਚ ਆਪਾਂ ਕਰਦੇ ਹਾਂ, ਤੁਸੀਂ ਜੇ ਬੀਚ ਤੇ ਵਗ ਜਾਓ, ਜੰਗਲ 'ਚ ਵਗ ਜਾਓ, ਮੋਟਰ 'ਚ ਵਗ ਜਾਓ, ਇੱਕੋ ਹੀ ਆ ਉਹ, ਜਦੋਂ ਕਿ ਉਹ ਉਹਨਾਂ ਦੇ ਐਕਸਪੀਰੀਅੰਸ ਅੱਡ ਅੱਡ ਨੇ, ਪਰ ਜੋ ਤੁਸੀਂ ਉਹਦੀ ਐਨਕ ਲਾ ਕੇ ਦੇਖਦੇ ਹੋ ਨਸ਼ੇ ਪੱਤੇ ਵਾਲੀ, ਫਿਰ ਉਹ ਇੱਕ ਹੀ ਬਣ ਗਿਆ, ਹੈ ਨਾ।
ਹੂੰ। ਜੀ ਜੀ। ਹੂੰ ਹੂੰ ਹੂੰ
ਫਿਰ ਤੁਸੀਂ ਉਹ ਨੈਚੁਰਲ ਤਰੀਕੇ ਨਹੀਂ ਸਿੱਖੇ ਐਂਗਜ਼ਾਇਟੀ ਜਾਂ ਕਿਸੇ ਸਿਸਟਮ ਨਾਲ ਕੋਪ ਕਰਨ ਦੇ, ਤੇ ਤੁਸੀਂ ਤਰੀਕੇ ਨਹੀਂ ਸਿੱਖੇ, ਫਿਰ ਤੁਸੀਂ ਸਾਰੀ ਉਮਰ ਇਸ ਚੀਜ਼ ਤੇ ਨਿਰਭਰ ਰਹੋਗੇ।
ਹੂੰ। ਜੀ ਜੀ
ਬੰਦੇ ਕਿੰਨੇ ਵਾਰ ਹੁੰਦਾ ਕਿ ਯਾਰ ਜੋ ਮੰਨ ਲਓ ਕਿਸੇ ਜਗ੍ਹਾ ਤੇ ਆ ਵੀ ਛੇਤੀ ਚੱਲੋ ਘਰੇ ਯਾਰ, ਜਾ ਕੇ ਉਹਦਾ ਪੈਗ ਲਾਉਣਾ ਹੈ ਜੋ ਵੀ ਆ।
ਜੀ ਜੀ। ਗੁਰਿੰਦਰ, ਅਗਲਾ ਜਿਹੜਾ ਮੇਰਾ ਸਵਾਲ ਹੈ ਜਾਂ ਗੱਲਬਾਤ ਹੈ, ਉਹ ਇਸ ਚੀਜ਼ ਨੂੰ ਲੈ ਕੇ ਆ ਕਿ ਇੱਕ ਅੱਜ ਦੀ ਡੇਟ ਦੇ ਵਿੱਚ ਨਾ ਹਰ ਇੱਕ ਬੰਦੇ ਤੇ ਡਿਪਰੈਸ਼ਨ ਬਣਿਆ ਹੋਇਆ।
ਔਰ ਐਡਸ ਵੀ ਉਹਨੂੰ ਲੈ ਕੇ ਆਉਂਦੀਆਂ ਨੇ, ਵਿਚਾਰ ਚਰਚਾ ਵੀ ਬੜੀ ਆ। ਮੋਟੇ ਬੰਦੇ ਦੀ ਦੁਨੀਆ ਪਿੱਛੇ ਪੈ ਗਈ ਹੈ ਸਾਰੀ, ਪਤਲੇ ਹੋ ਜਾਓ, ਪਤਲੇ ਹੋ ਜਾਓ, ਪਤਲੇ ਹੋ ਜਾਓ, ਐਂ ਕਰ ਲਓ, ਉਹ ਕਰ ਲਓ, ਬਾਡੀ ਬਣਾ ਲਓ, ਪਤਲੇ ਹੋ ਜਾਓ, ਠੀਕ ਹੈ। ਮੈਨੂੰ ਐਂ ਲੱਗਦਾ ਕਿ ਕਾਫੀ ਮੌਤਾਂ ਦੇ ਵੀ ਕਾਰਨ ਬਣੀਆਂ ਇਹ ਚੀਜ਼ਾਂ, ਜਿਹੜੇ ਉਹਨਾਂ ਨੇ ਸਪਲੀਮੈਂਟ ਵਗੈਰਾ ਲਏ, ਬੜਾ ਕੁਛ ਕੀਤਾ।
ਹਾਂਜੀ।
ਮੋਟੇ ਪਤਲੇ ਦਾ ਕਨਸੈਪਟ ਜਿਹੜਾ ਵਾ, ਉਹਦੇ ਵਿੱਚ ਕੀ ਸਮਝਦੇ ਹੋ? ਕਿਉਂਕਿ ਮੈਨੂੰ ਇੰਜ ਲੱਗਦਾ ਕਿ ਜਿਸ ਤਰ੍ਹਾਂ ਬੰਦੇ ਦਾ ਫਿੱਟ ਹੋਣਾ ਜ਼ਰੂਰੀ ਆ, ਠੀਕ ਹੈ, ਸਰੀਰ ਤੇ ਪ੍ਰਮਾਤਮਾ ਨੇ ਤੁਹਾਨੂੰ ਦਿੱਤਾ, ਠੀਕ ਹੈ, ਜੇ ਉਹਨੇ ਤੁਹਾਡੀ ਬਣਤਰ ਹੀ ਮੋਟੀ ਬਣਾਈ, ਉਹਨੂੰ ਕਿੰਨਾ ਤੁਸੀਂ ਪਤਲਾ ਕਰ ਸਕਦੇ ਹੋ?
ਇਹ ਤੁਸੀਂ ਬਹੁਤ ਤਗੜਾ ਸਵਾਲ ਕੀਤਾ ਹੈਗਾ। ਜ਼ਿਆਦਾਤਰ ਜਦੋਂ ਪਤਲੇ ਦੀ ਜਾਂ ਫਿਟਨੈਸ ਦੀ ਗੱਲ ਆਉਂਦੀ ਆ, ਸਭ ਤੋਂ ਇੱਕ ਨੰਬਰ ਤੇ ਖੜਾ ਹੁੰਦਾ ਜਿਹੜਾ ਬੰਦਾ ਪ੍ਰੋਫੈਸ਼ਨਲ ਟਾਈਪ ਦਾ ਕੋਈ ਬਾਡੀ ਬਿਲਡਰ ਆ। ਉਹ ਇੱਕ ਗੇਮ ਕਰ ਰਿਹਾ, ਉਹ ਇੱਕ ਖੇਡ ਕਰ ਰਿਹਾ। ਹੁਣ ਤੁਸੀਂ ਦੌੜ ਲਾਉਣ ਜਾਂਦੇ ਹੋ, ਕਿੰਨੇ ਕੁ ਲੋਕ ਨੇ ਜਿਹੜੇ ਕਹਿੰਦੇ ਨੇ ਮੈਂ ਯੂਸੈਨ ਬੋਲਟ ਜਿੰਨਾ ਤੇਜ਼ ਭੱਜਣਾ? ਕੋਈ ਵੀ ਨਹੀਂ। ਉਹ ਕਹਿੰਦਾ ਮੈਂ ਦੌੜ ਲਾਉਣ ਚੱਲਿਆ, ਜਿਵੇਂ ਤੁਸੀਂ ਫਿਟਨੈਸ ਦੀ ਗੱਲ ਕੀਤੀ। ਪਰ ਜਦੋਂ ਸਰੀਰ ਦੇ ਮਾਮਲੇ 'ਚ ਗੱਲ ਆਉਂਦਾ, ਉਹ ਕਹਿੰਦਾ ਵੀ ਵੱਡਾ ਡੌਲਾ, ਕਿੱਡਾ ਵੱਡਾ ਬਈ, ਕਿੱਡਾ 17 ਇੰਚ, ਉਹ ਅੱਗੇ ਆ ਗਿਆ ਉਹਦਾ 20 ਇੰਚ ਦਾ ਡੌਲਾ। ਤਾਂ ਗਲਤ ਰੋਲ ਮਾਡਲ ਟਾਈਪ ਫੋਲੋ ਕੀਤੇ ਜਾ ਰਹੇ ਨੇ ਤੇ ਜਿਹੜੇ ਕਈ ਬੰਦੇ ਸਰੀਰ ਉਵੇਂ ਹੈ ਨਹੀਂ, ਉਹ ਫਿਰ ਕਈ ਵਾਰ ਜਾ ਕੇ ਜਾਂਦੇ ਨੇ ਜੇ ਉਹਨੇ ਆ ਕੇ ਫਿਟਨੈਸ
ਡਾਈਟ ਤੇ ਬਾਡੀ ਬਿਲਡਿੰਗ ਵਾਲਿਆਂ ਦੀ ਆਪਸ 'ਚ ਲੜਾਈ ਲੱਗੀ ਹੈ। ਹਾਲਾਂਕਿ ਬਾਡੀ ਬਿਲਡਰ ਦੀ ਡਾਈਟ ਹੋਰ ਹੁੰਦੀ ਆ, ਪਤਲੇ ਹੋਣ ਵਾਲੀ ਡਾਈਟ ਹੋਰ ਹੁੰਦੀ ਆ।
ਮੈਂ ਕੱਲ੍ਹ ਹੀ ਵੀਡੀਓ ਪਾਈ ਸੀਗੀ, ਮਤਲਬ ਕਿ ਫਿਟਨੈਸ ਨੂੰ ਬਸ ਬਾਡੀ ਬਿਲਡਿੰਗ ਤੇ ਰੱਖਤਾ, ਐਵੇਂ ਤਾਂ ਹੈ ਹੀ ਨਹੀਂ। ਹੁਣ ਕਾਰ ਆ ਕੋਈ, ਕਾਰ ਇੱਕ ਤਰ੍ਹਾਂ ਹੀ ਥੋੜਾ, ਹਜ਼ਾਰਾਂ ਤਰ੍ਹਾਂ ਦੀਆਂ ਕਾਰਾਂ ਨੇ, ਕੱਪੜੇ ਲਾ ਲਓ, ਬੰਦੇ ਹੀ ਲਾ ਲਓ, ਐਵੇਂ ਹੀ ਫਿਟਨੈਸ ਆ। ਹੁਣ ਮੈਂ ਹੁਣ 4-5 ਸਾਲ ਤੋਂ ਹੋ ਗਏ, ਮੈਂ ਤਾਂ ਬਾਡੀ ਬਿਲਡਰ ਬਣਨਾ ਨਹੀਂ, ਮੈਨੂੰ ਐਂ ਹੁੰਦਾ ਮੇਰੀ ਐਥਲੈਟਿਕ ਬਾਡੀ ਰਹੇ, ਮੈਨੂੰ ਐਵੇਂ ਸੈੱਟ ਲੱਗਦਾ। ਹੁਣ ਮੇਰੇ ਵਾਈਫ ਨੇ, ਤੁਸੀਂ ਜੈਨੇਟਿਕਸ ਦੀ ਗੱਲ ਕੀਤੀ, ਉਹਨਾਂ ਦੇ ਫੈਮਿਲੀ 'ਚ ਐਵੇਂ ਜੈਨੇਟਿਕਸ ਨੇ, ਉਹ ਠੀਕ ਆ, ਉਹ ਕਾਫੀ ਇੰਪਰੂਵ ਕੀਤਾ, ਪਰ ਸਟਿਲ ਆਮ ਬੰਦੇ ਲਈ ਉਹ ਲੱਗੂ ਯਾਰ ਭਾਰੇ ਨੇ, ਪਰ ਉਹ ਫਿੱਟ ਨੇ, ਉਹ ਐਕਸਰਸਾਈਜ਼ ਕਰਦੇ ਨੇ। ਫਿਟਨੈਸ ਦਾ ਮੇਨ ਮੁੱਦਾ ਦਿਮਾਗ ਦੇ ਨਾਲ ਹੋਣਾ ਚਾਹੀਦਾ, ਤੁਹਾਡਾ ਅੱਡ ਅੱਡ ਗੋਲ ਹੋ ਸਕਦੇ ਆ।
ਮੈਨੂੰ ਐਂ ਲੱਗਦਾ ਕਿ ਫਿਲਮਾਂ 'ਚ ਵੀ ਦਿਖਾਤਾ ਕਿ ਬੰਦਾ ਬੜਾ ਫਿੱਟ ਚਾਹੀਦਾ। ਸਾਊਥ ਵਾਲਿਆਂ ਨੇ ਸਾਰੇ ਮੂੰਹ ਭੰਨਤੇ ਆ ਬਾਲੀਵੁੱਡ ਵਾਲਿਆਂ ਦੇ।
ਹਾਂ, ਉਹ ਤੁਸੀਂ ਦੇਖ ਲਓ,
ਐਡੇ ਐਡੇ ਮੋਟੇ ਬੰਦੇ, ਨਾ ਕੱਪੜਾ ਚੱਜ ਦਾ, ਸਟੋਰੀ ਦੇ ਸਿਰ ਤੇ ਕਰੋੜਾਂ ਅਰਬਾਂ ਦਾ ਉਹ ਬਿਜ਼ਨਸ ਜਿਹੜੇ ਫਿਲਮਾਂ ਉਹਨਾਂ ਦੀਆਂ ਕਰ ਗਈਆਂ, ਠੀਕ ਹੈ ਤੇ ਮੈਂ ਸਮਝਦਾ ਕਿ ਸਾਡੀ ਕਮਿਊਨਿਟੀ 'ਚ ਦੇਖੋ, ਜਿਹਦੇ ਕੋਲ ਤੇ ਟਾਈਮ ਹੈ ਉਹਨੂੰ ਤੇ ਚੀਜ਼ਾਂ ਕਰਨੀਆਂ ਚਾਹੀਦੀਆਂ, ਪਰ ਬਾਡੀ ਬਿਲਡਿੰਗ ਤੇ ਮੈਨੂੰ ਲੱਗਦਾ ਫਿਟਨੈਸ, ਇਹਨਾਂ ਦੋਨਾਂ ਚੀਜ਼ਾਂ 'ਚ ਡਿਫਰੈਂਸ ਕਰਨਾ।
ਜੀ। ਇਹੀ ਮੈਂ ਵੀ ਕਰਦਾ ਨਾ ਟਾਈਮ ਟੂ ਟਾਈਮ ਵੀਡੀਓ ਪਾ ਕੇ। ਅਗਰ ਦੇਖਿਆ ਜਾਵੇ ਡਾਈਟ ਵੱਡੀ ਆ, ਤੁਸੀਂ ਐਕਸਰਸਾਈਜ਼ ਕਰੇ ਬਿਨਾਂ ਵੀ ਤੁਹਾਡਾ ਸਰ ਸਕਦਾ ਜੇ ਤੁਸੀਂ ਸਿਹਤਮੰਦ ਹੋਣਾ। ਤੁਸੀਂ ਜਿੰਨੀ ਮਰਜ਼ੀ ਐਕਸਰਸਾਈਜ਼ ਕੋਈ ਬੰਦਾ ਕਰ ਲੇ, ਅਗਰ ਡਾਈਟ ਖਰਾਬ ਹੋ, ਕੁਝ ਨਹੀਂ ਹੋਣਾ। ਮੈਂ ਕੀਤਾ ਹੋਇਆ ਮੈਂ ਆਪਾਂ ਮੈਰਾਥਨ ਭੱਜੀ ਸੀ 2022 ਚ, ਮੈਂ ਉਦੋਂ ਬਹੁਤ ਖਾਣ ਲੱਗ ਗਈ। ਮੈਂ ਕਿਹਾ ਯਾਰ ਵੀ ਸਵੇਰੇ ਜਾ ਕੇ 10 ਕਿਲੋਮੀਟਰ ਭੱਜ ਕੇ ਆਉਣਾ, ਖਾਓ। ਮੇਰਾ weight ਚੜ੍ਹਨ ਲੱਗ ਗਿਆ ਸੀਗਾ।
ਤੇ ਜਦੋਂ ਕਿ ਮੇਰਾ ਇਹ ਕੰਸਰਨ ਸੀ ਵੀ ਮੈਨੂੰ ਯਾਰ ਇੰਨਾ ਕੁ weight ਵਗੈਰਾ ਚਾਹੀਦਾ।
ਮਹਿਫਲਾਂ ਦੇ ਵਿੱਚ ਅਸਲ 'ਚ ਨਾ ਚਰਚਾ ਹੁੰਦੀ ਆ, ਲੋਕ ਬਹਾਨੇ ਲੱਭਦੇ। ਸਾਡੀ ਮਹਿਫਲ 'ਚ ਵੀ ਇਹ ਚਰਚਾ ਹੁੰਦੀ ਰਹੀ ਆ ਵੀ ਯਾਰ ਸਵੇਰੇ ਉੱਠ ਕੇ 4 ਕਿਲੋਮੀਟਰ ਦੌੜ ਲਾ ਲਈ, ਜਿੰਨਾ ਮਰਜ਼ੀ ਖਾ ਪੀ ਲਓ। ਪਰ ਮੈਨੂੰ ਵੀ ਲੱਗਦਾ ਇਦਾਂ ਨਹੀਂ।
ਨਾ। ਨਾ।
ਮੈਨੂੰ ਲੱਗਦਾ ਉਹ ਗੱਲ ਲਾਗੂ ਹੋ ਸਕਦੀ ਹੈ ਜੇ ਤੁਹਾਡੀ ਉਮਰ 20 ਤੋਂ ਲੈ ਕੇ 25 27 ਸਾਲ ਦੀ ਆ। ਉਦੋਂ ਤੁਹਾਡੀ ਬਾਡੀ ਹੋਰ ਤਰੀਕੇ ਆਬਜ਼ਰਵ ਕਰਦੀ ਹੈ। ਜਦੋਂ ਤੁਸੀਂ 35 ਪਲੱਸ ਹੋ ਜਾਂਦੇ ਹੋ, ਜਿਹੜੇ ਜਿੰਨੀ ਕੁ ਉਮਰ ਦੇ ਏਜ ਦੇ ਵਿੱਚ ਆਪਾਂ ਆ ਸਾਰੇ, ਮੈਨੂੰ ਲੱਗਦਾ ਉਦੋਂ ਤੇ ਜਿਹੜੀ ਬਾਡੀ ਆ ਉਹ ਤੇ ਆਸਰਾ ਭਾਲਣ ਡਈ ਹੁੰਦੀ ਹੈ ਵੀ ਕਿੱਦਾਂ।
ਇਹ ਸਰੀਰ ਆ ਜਿਹੜਾ ਆਪਣਾ ਬਹੁਤ ਡਾਇਨਾਮਿਕ ਆ। ਡਾਇਨਾਮਿਕ ਮੀਨਸ ਜਿਹੜਾ ਸਰੀਰ ਤੁਹਾਡਾ ਕੱਲ ਸੀ ਅੱਜ ਹੈ ਨਹੀਂ। ਕੋਈ ਨਾ ਕੁਛ ਇਹ ਸੈੱਲ ਕੱਲ ਵਾਲੇ ਮਰ ਗਏ, ਕੋਈ ਨਾ ਕੁਛ ਨਵੇਂ ਆ ਗਏ। ਹਰੇਕ ਬੰਦੇ ਦਾ ਮੈਟਾਬੋਲਿਕ ਪ੍ਰਿੰਟ, ਜਿਵੇਂ ਹੱਥਾਂ ਦਾ ਪ੍ਰਿੰਟ ਆਉਂਦਾ, ਅੱਡ ਆ। ਹੁਣ ਮੈਨੂੰ ਕਿੰਨੀਆਂ ਚੀਜ਼ਾਂ, ਕਿੰਨੇ ਖਾਣੇ ਮੈਂ ਖਾਂਦਾ ਨਹੀਂ, ਕਿਉਂਕਿ ਮੈਨੂੰ ਫਿਰ ਗੁੱਡ ਨਹੀਂ ਫੀਲ ਹੁੰਦਾ। ਸ਼ਾਇਦ ਤੁਹਾਨੂੰ ਅਸਰ ਨਾ ਕਰਦੇ ਹੋਣ। ਇੱਕੋ ਸਿਹਤ ਨੂੰ ਇੱਕੋ ਚੀਜ਼ ਤੇ ਫੋਕਸ ਕਰ ਦਿੱਤਾ ਗਿਆ, ਭਾਰ ਘਟਾਉਣ ਤੇ। ਨੋ, ਸਿਹਤ ਭਾਰ ਘਟਾਉਣਾ ਨਹੀਂ ਹੈਗਾ। ਉਹਦਾ ਇੱਕ ਸਪੋਰਟ ਗੇਮ ਦੀ ਆਪਾਂ ਗੱਲ ਕਰਦੇ ਹਾਂ। ਇਹਦੇ ਵਿੱਚ ਮਤਲਬ ਕਿ ਮਿਲੀਅਨ ਚੀਜ਼ਾਂ ਆ ਜਾਂਦੀਆਂ ਨੇ।
ਹਾਂ ਹਾਂ ਹਾਂ
ਤੇ ਡਾਈਟ ਨੂੰ ਵੱਡਾ ਰੱਖ ਕੇ ਅਗਰ ਕੋਈ ਡਾਈਟ ਇਸ ਲਈ ਨਹੀਂ, ਲੋਕ ਐਕਸਰਸਾਈਜ਼ ਨੂੰ ਜ਼ਿਆਦਾ ਤਾਂ ਕਰਦੇ ਆ, ਐਕਸਰਸਾਈਜ਼ ਤਾਂ ਘੰਟੇ ਅੱਧੇ ਘੰਟੇ ਮੁੱਕ ਜਾਂਦੀ ਆ, ਪਰ ਡਾਈਟ ਘੰਟੇ ਅੱਧੇ ਘੰਟੇ 'ਚ ਨਹੀਂ ਮੁੱਕਦੀ, ਉਹ ਤਾਂ ਚੱਲਦੀ ਆ 24/7।
ਜੀ ਜੀ ਜੀ
ਹਨਾ? ਉਹ ਫਿਰ ਉਹ ਚੀਜ਼ ਨੂੰ ਬੰਦਾ ਕਹਿੰਦਾ ਤੇ ਐਕਸਰਸਾਈਜ਼ ਕੋਈ ਘੈਂਟ ਚੀਜ਼ ਆ, ਤੁਹਾਨੂੰ ਮੈਂਟਲੀ ਇੰਨਾ ਗੁੱਡ ਫੀਲ ਹੁੰਦਾ। ਤੁਸੀਂ ਅੱਧਾ ਘੰਟਾ ਸੈਰ ਕਰਿਆ ਹੋ।
ਤੁਸੀਂ ਵੈਜੀਟੇਰੀਅਨ ਹੋ, ਨਾਨ ਵੈਜੀਟੇਰੀਅਨ ਹੋ? ਕਿ ਮੌਕਾਟੇਰੀਅਨ ਹੋ?
ਆਪਾਂ ਪਹਿਲਾਂ ਨਾਨ ਵੈਜੀਟੇਰੀਅਨ ਸੀਗੇ ਸਾਰੀ ਉਮਰ।
ਹਾਂਜੀ ਹਾਂਜੀ
ਪਰ ਪਿਛਲੇ 8 ਮਹੀਨਿਆਂ ਜਦੋਂ ਚੜ੍ਹਦੀ ਕਲਾ ਸਿਸਟਮ ਆਪਾਂ ਫੋਲੋ ਕੀਤੇ ਆ, ਆਪਾਂ ਹੁਣ ਬਣ ਗਏ ਅਲਟਰਾ ਵੈਜੀਟੇਰੀਅਨ, ਵੈਜੀਟੇਰੀਅਨ ਤੋਂ ਵੀ ਅਗਲਾ। ਕਈ ਵੈਜੀਟੇਰੀਅਨ ਤਾਂ ਅੰਡੇ ਵਗੈਰਾ ਵੀ ਖਾ ਲੈਂਦੇ ਆ।
ਹਾਂ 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 ਜਿਸ ਤਰ੍ਹਾਂ ਪੰਜਾਬੀ ਜਿਹੜੇ ਆ ਉਹ ਕਹਿੰਦੇ ਆ ਵੀ ਦੁੱਧ ਵੀ ਪੀ ਲਓ ਤੇ ਆਂਡੇ ਵੀ ਖਾ ਲਓ, ਦੂਜਾ ਤੀਜਾ ਕਰ ਲਓ।
ਕੋਈ ਅੰਡੇ ਨਹੀਂ।
ਤੇ ਮਤਲਬ ਉਹ ਆ, ਪਰ ਜਿਹੜਾ ਤੁਸੀਂ ਮੈਨੂੰ ਲੱਗਦਾ ਅਲਟਰਾ ਵੈਜੀਟੇਰੀਅਨ ਇਸ ਕਰਕੇ ਕਹਿ ਰਹੇ ਕਿ ਤੁਸੀਂ ਓਟ ਮਿਲਕ ਯੂਜ਼ ਕਰਦੇ ਹੋਵੋਗੇ, ਹਨਾ?
ਆਮੰਡ ਮਿਲਕ।
ਆਲਮੰਡ ਮਿਲਕ।
ਮੈਂ ਕਿ ਕੋਈ ਮੈਂ ਡੇਅਰੀ ਵੀ ਖਾਣਾ ਪਰ ਦੁੱਧ ਨਹੀਂ ਪੀਂਦਾ, ਕਿਉਂਕਿ ਦੁੱਧ ਨੂੰ ਥੋੜਾ ਢਿੱਡ ਕੇਸੀਨ ਪ੍ਰੋਟੀਨ ਜਿਹੜਾ ਹੁੰਦਾ ਉਹ ਚ ਉਹਨੂੰ ਗਲੂਟਨ ਵਾਂਗੂ ਸਮਝਦਾ ਤੇ ਗਲੂਟਨ ਤੋਂ ਫਿਰ ਕਈ ਇਨਫਲੇਮੇਸ਼ਨ ਰਿਸਪੌਂਸ ਆ ਸਕਦਾ ਸਰੀਰ ਦੇ ਵਿੱਚ। ਮਸਾਲੇ ਵਗੈਰਾ ਨਹੀਂ ਖਾਂਦਾ ਜੀ ਮੈਂ। 3 ਕੁ ਵੀਕ ਬਾਅਦ ਸਭ ਕੁਝ ਖਾਈਦਾ, ਕਿਉਂਕਿ ਉਹ ਥੋੜਾ ਗਲਾਈਕੋਜਨ ਚਾਹੀਦਾ ਹੁੰਦਾ। ਪੀਜ਼ਾ ਵੀ ਖਾ ਲਈਦਾ, ਰਸ ਬਹੁਤ ਮੇਰੇ ਫੇਵਰਟ ਨੇ। ਪਰ 99% ਕਲੀਨ ਹੀ ਚੱਲੀਦਾ। ਅਲਟਰਾ ਵੈਜੀਟੇਰੀਅਨ ਇਸ ਲਈ ਕਹਿੰਦੇ ਆ ਵੀ ਪੱਤੇਦਾਰ ਸਬਜ਼ੀਆਂ ਨੇ ਤੇ ਪਨੀਰ ਵਗੈਰਾ ਤੇ ਕੋਈ ਮਸਾਲਾ ਨਹੀਂਗਾ। ਤੇ ਬੈਟਰ ਫੀਲ ਹੁੰਦਾ ਮੈਂਟਲੀ। ਕੱਲ ਹੀ ਮੈਂ ਗੱਲ ਕਰ ਰਿਹਾ ਸੀ ਕਿ ਜੀ ਜਿਹੜੀ ਮੈਂ ਡਾਈਟ ਕਰ ਰਿਹਾ ਵੀ ਇਹਦਾ ਕੋਈ weight loss ਨਾਲ, weight loss ਤਾਂ ਹੈ ਹੀ ਹੈ, ਕੋਈ ਖਾਣੇ ਹੀ ਪੱਤੇ ਨੇ ਜਦੋਂ, ਪਰ ਮੇਰਾ ਪਰਪਸ ਖਾਲੀ weight loss ਨਹੀਂ, ਮੇਰਾ ਪਰਪਸ ਹੈ ਕਿ ਮੈਂਟਲੀ, ਕਿਉਂਕਿ ਜਿਹੜਾ ਕੁਝ ਤੁਹਾਡੇ ਢਿੱਡ 'ਚ ਜਾ ਰਿਹਾ ਉਹੀ ਵਿਚਾਰ ਬਣ ਕੇ ਤੁਹਾਡੇ ਦਿਮਾਗ 'ਚ ਆ ਰਿਹਾ ਹੈਗਾ। ਹਨਾ, ਇਹ ਕਲੀਅਰ ਮਤਲਬ ਕਿ ਗੱਲ ਆ ਗਈ ਕਿ ਜ਼ਿਆਦਾਤਰ ਡਿਪਰੈਸ਼ਨ, ਐਂਗਜ਼ਾਇਟੀ ਦੇ ਵਿੱਚ ਖਾਣੇ ਦਾ ਬਹੁਤ ਵੱਡਾ ਰੋਲ ਹੈਗਾ।
ਜੀ ਜੀ ਗੁਰਿੰਦਰ, ਬੜੀਆਂ ਸੋਹਣੀਆਂ ਆਪਾਂ ਗੱਲਾਂ ਬਾਤਾਂ ਕੀਤੀਆਂ ਤੇ ਮੈਂ ਚਾਹੁੰਦਾ ਕਿ ਜਨਤਾ ਨੂੰ ਰਸ ਜਿਹੜਾ ਵਾ ਆਪਣੇ ਆਡੀਅੰਸ ਨੂੰ ਆਉਂਦਾ ਰਵੇ। ਸੋ ਸਾਰੀਆਂ ਗੱਲਾਂ ਮੈਂ ਅੱਜ ਜਿਹੜੀਆਂ ਉਹ ਤੁਹਾਡੇ ਕੋਲੋਂ ਨਹੀਂ ਪੁੱਛਣੀਆਂ ਤੇ ਮੈਂ ਤੁਹਾਡੇ ਕੋਲ ਇੱਕ ਪ੍ਰੋਮਿਸ ਚਾਹੁੰਦਾ ਕਿ ਟਾਈਮ ਟੂ ਟਾਈਮ ਤੁਸੀਂ ਸਾਡੇ ਕੋਲ ਦੁਬਾਰਾ ਆਓ ਤੇ ਅਗਲੇ ਵਿਸ਼ਿਆਂ ਤੇ ਜਿਹੜੀਆਂ ਆਪਾਂ ਜਿਹੜੀਆਂ ਉਹ ਵੱਖ-ਵੱਖ ਵਿਸ਼ਿਆਂ ਤੇ ਜਿਹੜੀਆਂ ਗੱਲਾਂ ਕਰੀਏ। ਤੇ ਜੇ ਤੁਸੀਂ ਡਿਫਰੈਂਸ ਕ੍ਰੀਏਟ ਕੀਤਾ, ਆਪਣੇ ਆਪ ਨੂੰ ਬਦਲਿਆ, ਮੈਂ ਸਮਝਦਾ ਜਿਹੜਾ ਬੰਦਾ ਆਪਣੇ ਆਪ ਨੂੰ ਬਦਲ ਸਕਦਾ, ਸਮਾਜ ਵੀ ਬਦਲ ਸਕਦਾ। ਤੇ ਜਿਹੜੇ ਬੰਦੇ ਨੇ ਆਪਣੇ ਤੇ ਜਿੱਤ ਪਾ ਲਈ ਆ, ਉਹਨੂੰ ਦੁਨੀਆ ਤੇ ਕਿਸੇ ਦਾ ਭੈ ਨਹੀਂ ਰਹਿੰਦਾ, ਕਿਸੇ ਦਾ ਡਰ ਨਹੀਂ ਰਹਿੰਦਾ, ਕੁਰਬਾਨੀ ਭਾਵਨਾ ਜਿਹਦੇ ਵਿੱਚ ਹੈਗੀ ਆ। ਸੋ ਮੈਨੂੰ ਬੜਾ ਵਧੀਆ ਲੱਗਾ ਤੁਹਾਡੀਆਂ ਗੱਲਾਂ ਬਾਤਾਂ ਸੁਣ ਕੇ, ਔਰ ਜਿੰਨਾ ਮੈਂ ਪਹਿਲਾਂ ਵੀ ਸੁਣਿਆ ਬੜਾ ਵਧੀਆ ਲੱਗਾ। ਕਈਆਂ ਚੀਜ਼ਾਂ 'ਚ ਜਿਸ ਤਰ੍ਹਾਂ ਤੁਸੀਂ ਇੱਕ ਜਵਾਬ ਦਿੱਤਾ ਮੈਨੂੰ ਉਹ ਬੋਤਲ ਵਾਲਾ, ਮੈਨੂੰ ਕਈਆਂ ਚੀਜ਼ਾਂ 'ਚ ਤੁਸੀਂ ਕਈ ਵਾਰੀ ਓਵਰ ਵੀ ਲੱਗੇ, ਪਰ ਉਹ ਤੁਹਾਡਾ ਪੱਖ ਜਾਣ ਕੇ ਮੈਨੂੰ ਬੜਾ ਵਧੀਆ ਲੱਗਾ ਕਿ ਨਹੀਂ, ਤੁਹਾਡਾ ਮਕਸਦ ਇਹ ਸੀਗਾ ਇਹ ਚੀਜ਼ ਕਰਨ ਦਾ। ਸੋ ਇਹਨਾਂ ਚੀਜ਼ਾਂ ਦੇ ਉੱਤੇ ਜਿਹੜੀਆਂ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਉਹ ਗੱਲਾਂ ਬਾਤਾਂ ਕਰਾਂਗੇ। ਸੋ ਬਹੁਤ ਤੁਹਾਡਾ ਜਿਹੜਾ ਮੈਂ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਮੇਰੇ ਸੱਦੇ ਤੇ ਜਿਹੜੇ ਆਏ ਤੇ ਸਾਡੇ ਨਾਲ ਜਿਹੜੀ ਗੱਲਬਾਤ ਕੀਤੀ।
Thank you so much Sarkaria ਸਾਹਿਬ, ਬਹੁਤ ਵਧੀਆ ਲੱਗਿਆ ਗੱਲ ਕਰਕੇ।
ਹਾਂਜੀ। ਸੋ ਇਹ ਸਨ ਗੁਰਿੰਦਰ ਰਾਏ, ਜਿਨ੍ਹਾਂ ਨੇ ਜਿਹੜਾ ਚੜ੍ਹਦੀ ਕਲਾ ਸਿਸਟਮ ਜਿਹੜਾ ਵਾ ਮੈਲਬਨ ਦੇ ਵਿੱਚ ਕੀਤਾ, ਤੇ ਕੋਸ਼ਿਸ਼ ਰਹੂਗੀ ਇਹਨਾਂ ਨੂੰ ਦੁਬਾਰਾ ਬੁਲਾ ਕੇ ਜਿਹੜੀਆਂ ਅਗਲੀਆਂ ਜਿਹੜੇ ਟਰੈਵਲਿੰਗ ਕਰਦੇ ਆ ਉਹਦੇ ਤੋਂ ਕਿਹੜੀਆਂ ਚੀਜ਼ਾਂ ਇਹਨਾਂ ਨੇ ਜਿਹੜੀਆਂ ਉਹ ਸਿੱਖੀਆਂ, ਵੱਖ-ਵੱਖ ਜਗ੍ਹਾ ਤੇ ਜਾਣਾ, ਚੋਟੀਆਂ ਦੇ ਉੱਤੇ ਚੜ੍ਹਨਾ, ਉੱਥੇ ਖਾਣਾ ਬਣਾਉਣਾ। ਦੇਖੋ, ਅਸੀਂ ਇਹ ਸਾਰੀਆਂ ਚੀਜ਼ਾਂ ਭੁੱਲ ਚੁੱਕੇ ਹਾਂ ਤਕਰੀਬਨ, ਨਹੀਂ ਤੇ ਸਾਡੇ ਚਾਚੇ ਤਾਏ ਉਹਨਾਂ ਨੇ ਜਿਹੜਾ ਵਾ ਪਿੰਡ ਬੰਬੀਆਂ ਦੇ ਉੱਤੇ ਜਾ ਕੇ ਖਾਣਾ ਪੀਣਾ, ਇਹਨਾਂ ਚੀਜ਼ਾਂ ਤੋਂ ਬੜੀ ਪੋਜ਼ੀਟਿਵ ਐਨਰਜੀ ਜਿਹੜੀ ਉਹ ਮਿਲਦੀ ਹੁੰਦੀ ਸੀ। ਤੇ ਜਿਹੜਾ ਆਪਣਾ ਜਿਹੜਾ ਖਾਣਾ ਬਾਣਾ ਵੀ ਜਿਹੜਾ ਵਾ ਉਹ ਰੈਸਟੋਰੈਂਟਸ ਜਾਂ ਦੂਜੇ ਤੀਜੇ ਜਗ੍ਹਾ ਇੱਕ ਕੈਦ ਹੋ ਕੇ ਰਹਿ ਗਿਆ। ਦੇਖੋ, ਹੈ ਤੇ ਉਹ ਸੀ ਰਸ ਜਿਹੜਾ ਕਿ ਸਾਨੂੰ ਕਦੀ ਕਦੀ ਲੈਣਾ ਚਾਹੀਦਾ, ਪਰ ਉਹਨੂੰ ਅਸੀਂ ਆਪਣੀ ਜ਼ਰੂਰਤ ਬਣਾ ਚੁੱਕੇ ਹਾਂ। ਸੋ ਦੋਸਤੋ, ਇਹੋ ਜਿਹੀਆਂ ਜਿਹੜੀਆਂ ਗੱਲਾਂ ਬਾਤਾਂ ਜਿਹੜੀਆਂ ਸਮਾਜ ਦੇ ਵਿੱਚ ਕੁਝ ਡਿਫਰੈਂਸ ਕ੍ਰੀਏਟ ਕਰ ਸਕਦੀਆਂ ਨੇ, ਜਿਹਦੇ ਤੋਂ ਮੈਂ ਤੇ ਤੁਸੀਂ ਕੋਈ ਸਿੱਖ ਸਕਦੇ ਹੋ, ਇਹੋ ਜਿਹੀਆਂ ਸ਼ਖਸੀਅਤਾਂ ਜਿਹੜੀਆਂ ਅਗਲੇ ਆਉਣ ਵਾਲੇ ਜਿਹੜੇ ਆ ਪ੍ਰੋਗਰਾਮ ਜਿਹੜੇ ਉਹਨਾਂ ਦੇ ਵਿੱਚ ਦੁਬਾਰਾ ਮੈਂ ਤੁਹਾਡੇ ਰੂਬਰੂ ਕਰਾਉਂਦਾ ਰਹੂੰਗਾ ਤੇ ਗੁਰਿੰਦਰ ਹੁਣਾਂ ਨੂੰ ਕਹੂੰਗਾ ਕਿ ਦੁਬਾਰਾ ਤੁਹਾਡੇ ਆਣ ਕੇ ਰੂਬਰੂ ਹੋ ਕੇ ਗੱਲਾਂ ਬਾਤਾਂ ਕਰਨ। ਪ੍ਰੋਗਰਾਮ Gall te hall, ਤੇ ਆਓ ਅੱਜ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਜੀ।